Dilbag Sibia show ਨਾਲ ਜੁੜੇ ਸਾਰੇ ਸੱਜਣਾਂ ਨੂੰ ਇੱਕ ਵਾਰ ਫਿਰ ਤੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਕੁਛ ਅਰਸਾ ਪੈ ਗਿਆ ਸੀ, ਕੁਛ ਕਾਰਨ ਸੀਗੇ ਨਿੱਜੀ ਜਿਨ੍ਹਾਂ ਕਰਕੇ ਇਹ ਗੈਪ ਬਣ ਗਿਆ, ਪਰ ਹੁਣ ਅਸੀਂ ਦੁਬਾਰਾ ਪ੍ਰੋਗਰਾਮ ਆਪਣਾ ਸ਼ੁਰੂ ਕੀਤਾ ਅਤੇ ਹੁਣ ਅਸੀਂ ਲਗਾਤਾਰ ਤਾਂ ਬਣਾਈ ਰੱਖਾਂਗੇ ਅਤੇ ਹਰ ਰੋਜ਼ ਤੁਹਾਡੇ ਨਾਲ ਕਿਸੇ ਨਾ ਕਿਸੇ ਮੁੱਦੇ ਨੂੰ ਲੈ ਕੇ ਚਰਚਾ ਕਰਿਆ ਕਰਾਂਗੇ। ਮੇਰੇ ਨਾਲ ਗੌਰਵ ਇੱਕ ਵਾਰ ਫਿਰ ਤੋਂ ਹਾਜ਼ਰ ਹੈ।
ਸਤਿ ਸ਼੍ਰੀ ਅਕਾਲ
ਹਾਂਜੀ ਗੌਰਵ ਜੀ, ਅੱਜ ਆਪਾਂ ਕਿਹੜੇ ਵਿਸ਼ੇ 'ਤੇ ਗੱਲ ਕਰਨੀ ਹੈ?
ਜੀ। ਸਭ ਤੋਂ ਪਹਿਲਾ ਵਿਸ਼ਾ ਹੈਗਾ ਪੰਜਾਬ ਦੇ ਪੰਚਾਇਤੀ ਇਲੈਕਸ਼ਨ, ਜੋ ਕਿ ਅੱਜ ਕੱਲ੍ਹ ਕਾਫੀ ਹੌਟ ਟੌਪਿਕ ਬਣ ਚੁੱਕਿਆ।
ਜੀ।
ਇੱਕ ਤਾਂ ਇਹ ਇਲੈਕਸ਼ਨ ਸਮੇਂ ਦੇ ਹਿਸਾਬ ਨਾਲ ਕਾਫੀ ਲੇਟ ਚੱਲ ਰਹੇ ਨੇ, ਤੇ ਇਹਨਾਂ ਇਲੈਕਸ਼ਨਸ ਨੂੰ ਲੈ ਕੇ ਸਰਕਾਰ ਵੱਲੋਂ ਵੀ ਕਾਫੀ ਕੁਝ ਦਿਨਾਂ ਦੇ ਇੰਟਰਵਲ 'ਤੇ ਕੋਈ ਨਾ ਕੋਈ ਕਦੇ ਲਾਅ ਚੇਂਜ ਹੋ ਗਿਆ ਜਾਂ ਬਿਆਨ ਆ ਜਾਂਦਾ।
ਹੂੰ। ਬਿਆਨ ਆ ਜਾਂਦਾ। ਹੂੰ।
ਤਾਂ ਕੀ ਇਹਨੂੰ ਲੈ ਕੇ ਸਾਰੀ ਕਹਾਣੀ ਹੈ? ਜਿਵੇਂ ਕਿ ਗੌਰਮੈਂਟ ਕਹਿ ਰਹੀ ਹੈ, ਸਰਕਾਰ, ਪੰਜਾਬ ਸਰਕਾਰ ਕਹਿ ਰਹੀ ਹੈ ਕਿ ਬਿਨਾਂ ਕਿਸੇ ਪਾਰਟੀ ਦੇ,
ਲੋਕ ਚੁਣਾਵ ਚਿੰਨ੍ਹ ਤੋਂ।
ਜਿਵੇਂ ਕਿ ਪੰਜਾਬ ਸਰਕਾਰ ਕਹਿ ਰਹੀ ਹੈ ਕਿ ਬਿਨਾਂ ਕਿਸੇ ਚੁਣਾਵ ਚਿੰਨ੍ਹ ਤੋਂ ਇਹ ਇਲੈਕਸ਼ਨ ਲੜੇ ਜਾਣਗੇ, ਤਾਂ ਇਹਨਾਂ ਇਲੈਕਸ਼ਨ ਬਾਰੇ ਤੁਹਾਡੀ ਕੀ ਰਾਏ ਹੈ?
ਹੂੰ। ਇਹ ਤਾਂ ਪਹਿਲੀ ਗੱਲ ਤਾਂ ਇਹ ਹੈ ਵੀ ਪੰਚਾਇਤੀ ਚੋਣਾਂ ਜਿਹੜੀਆਂ ਪਿੰਡਾਂ ਦੀਆਂ ਚੋਣਾਂ ਹੁੰਦੀਆਂ ਨੇ, ਉਹਦੇ ਵਿੱਚ ਤਾਂ ਪਹਿਲਾਂ ਵੀ ਪਾਰਟੀਆਂ ਆਪਦੇ ਜਿਹੜੇ ਨਿਸ਼ਾਨ ਸੀਗੇ ਪਾਰਟੀ ਦੇ, ਉਹ ਦਿੰਦੀਆਂ ਨਹੀਂ ਸੀ ਹੁੰਦੀਆਂ।
ਹਾਂਜੀ। ਹਾਂਜੀ।
ਉਹ ਤਾਂ ਲੋਕਲ ਲੈਵਲ 'ਤੇ ਹੀ ਜਿਹੜਾ ਪਾਰਟੀ ਨੂੰ ਕੋਈ ਮਿਲਦਾ ਹੁੰਦਾ ਸੀ, ਜਿਹੜਾ ਕੈਂਡੀਡੇਟ ਭਰਦਾ ਹੁੰਦਾ ਸੀ ਆਪਣੇ ਪੇਪਰ, ਉਹਨੂੰ ਮਿਲਦਾ ਸੀ ਪਹਿਲਾਂ ਵੀ।
ਵੀ ਓਕੇ,
ਇਹ ਤਾਂ ਨਹੀਂ ਸੀ, ਇਹ ਤਾਂ ਇੱਕ ਵੈਸੇ ਚਲੋ ਬਿਆਨਬਾਜ਼ੀ ਹੈ,
ਇਸ ਨੂੰ ਵਿਸ਼ਾ ਕਿਉਂ ਬਣਾਇਆ ਗਿਆ ਫਿਰ ਜੇ?
ਵੈਸੇ ਹੀ ਵਿਸ਼ਾ ਬਣਾ ਦਿੱਤਾ ਜਾਂਦਾ ਉਹਦਾ। ਇਹਦੇ ਪਿੱਛੇ ਇੱਕ ਕਾਰਨ ਨਹੀਂ ਹੁੰਦੇ, ਕਈ ਕਾਰਨ ਹੁੰਦੇ ਨੇ। ਕਿ ਜੇ ਪਹਿਲੀ ਗੱਲ ਤਾਂ ਇਹ ਚੀਜ਼ ਚਲੋ ਆਪਾਂ ਨਗਰ ਕੌਂਸਲ ਦੇ ਵਿੱਚ ਕਹਿ ਸਕਦੇ ਹਾਂ ਵੀ ਜਿਹੜੇ ਸ਼ਹਿਰਾਂ ਦੇ ਜਿਹੜੇ ਚੋਣਾਂ ਹੁੰਦੀਆਂ ਨੇ ਉਹਨਾਂ ਦੇ ਵਿੱਚ ਤਾਂ ਆਪਾਂ ਕਹਿ ਸਕਦੇ ਹਾਂ ਕਿ ਉਹਦੇ ਵਿੱਚ ਵੀ ਫਿਰ ਇੱਕ ਕਾਰਨ ਜਿਹੜਾ ਸਭ ਤੋਂ ਵੱਡਾ ਇਹ ਹੈ ਵੀ ਮੰਨ ਕੇ ਚੱਲੋ ਜੇ ਆਮ ਆਦਮੀ ਪਾਰਟੀ ਵੱਲੋਂ ਜਾਂ ਸ਼੍ਰੋਮਣੀ ਅਕਾਲੀ ਦਲ ਵੱਲੋਂ ਜਾਂ ਕਾਂਗਰਸ ਵੱਲੋਂ ਜਾਂ ਹੁਣ BJP ਵੀ ਹੈ, ਕਿ ਜੇ ਉਹਨਾਂ ਨੂੰ ਨਿਸ਼ਾਨ ਦੇ ਦਿੱਤੇ ਜਾਂਦੇ ਨੇ ਨਗਰ ਕੌਂਸਲ ਦੀਆਂ ਚੋਣਾਂ ਦੇ ਵਿੱਚ, ਜੇ ਉਹਨਾਂ ਨੂੰ ਨਿਸ਼ਾਨ ਦੇ ਦਿੱਤੇ ਜਾਂਦੇ ਨੇ ਤਾਂ ਕਈ ਵਾਰੀ ਕੀ ਹੁੰਦਾ ਹੈ, ਫਿਰ ਬਾਅਦ ਦੇ ਵਿੱਚ ਬਹੁਤ ਸਾਰੀ ਹੈ ਨਾ ਭੰਨ ਤੋੜ ਵੀ ਕਰਨੀ ਹੁੰਦੀ ਹੈ। ਹੁਣ ਜੇ ਬਿਨਾਂ ਨਿਸ਼ਾਨਾਂ ਤੋਂ ਬੰਦੇ ਜਿੱਤ ਜਾਣਗੇ ਤਾਂ ਉਹ ਕਿਸੇ ਵੀ ਬੰਦੇ ਨੂੰ ਆਪਦਾ ਬੰਦਾ ਬਣਾਇਆ ਜਾ ਸਕਦਾ ਬਾਅਦ ਦੇ ਵਿੱਚ, ਅਤੇ ਉਹ ਕਾਰਨ ਪਹਿਲਾਂ ਤਾਂ ਇਹ ਹੈ।
ਓਕੇ, ਤੁਸੀਂ
ਪਰ ਜਿਹੜੀ ਪੰਚਾਇਤੀ ਚੋਣਾਂ ਦੀ ਖਬਰ ਨਿਕਲ ਕੇ ਆ ਰਹੀ ਹੈ, ਉਹ ਚਰਨਜੀਤ ਸਿੰਘ ਭੁੱਲਰ ਜੀ ਨੇ, ਪੱਤਰਕਾਰ ਨੇ ਇੱਕ ਖਬਰ ਪੰਚਾਇਤੀ ਚੋਣਾਂ ਬਾਰੇ ਜਿਹੜੀ ਨਵੀਂ ਗੱਲ ਨਿਕਲ ਕੇ ਆ ਰਹੀ ਹੈ, ਚੁਣਾਵ ਚਿੰਨ੍ਹ ਨਹੀਂ ਮਿਲਣਗੇ, ਪਾਰਟੀਆਂ ਦੇ ਲੋਗੋ ਨਹੀਂ ਮਿਲਣਗੇ, ਇਹ ਗੱਲ ਵੱਖਰੀ ਹੈ। ਪਰ ਜਿਹੜੀ ਉਹਨਾਂ ਨੇ ਇੱਕ ਨਵੀਂ ਗੱਲ ਕੱਢ ਕੇ ਲਿਆਂਦੀ ਹੈ, ਇੱਕ ਪੰਚਾਇਤੀ ਸੋਧ ਕੀਤੀ ਹੈ, ਪੰਚਾਇਤੀ ਐਕਟ ਦੇ ਵਿੱਚ ਇੱਕ ਨਵੀਂ ਸੋਧ ਕੀਤੀ ਹੈ ਕਿ ਹੁਣ ਕੀ ਹੋ ਸਕਦਾ ਕਿ ਪਹਿਲਾਂ ਨਾ ਜ਼ਿਲ੍ਹੇ ਨੂੰ ਇਕਾਈ ਮੰਨਿਆ ਗਿਆ ਸੀਗਾ, ਜਿਹੜੀ ਰਿਜ਼ਰਵੇਸ਼ਨ ਕਰਦੇ ਸੀ ਤੇ ਜ਼ਿਲ੍ਹੇ ਨੂੰ ਇਕਾਈ ਮੰਨ ਕੇ ਰਿਜ਼ਰਵੇਸ਼ਨ ਕਰਦੇ ਸੀ,
ਜ਼ਿਲ੍ਹਾ ਮਤਲਬ ਜੋ ਆਪਣੇ ਪੰਜਾਬ ਦੇ ਵਿੱਚ ਜ਼ਿਲ੍ਹੇ ਆ, ਡਿਸਟ੍ਰਿਕਟ ਬੇਸ ਤੇ ਵੀ ਜੇ ਇੱਕ ਜ਼ਿਲ੍ਹੇ ਦੇ ਵਿੱਚ।
ਡਿਸਟ੍ਰਿਕਟ। ਹਾਂ, ਕਿ ਉਹ ਇੱਕ ਜ਼ਿਲ੍ਹੇ ਦੇ ਵਿੱਚ ਕੀ ਹੁੰਦਾ ਵੀ ਜ਼ਿਲ੍ਹੇ 'ਚ ਮੰਨ ਕੇ ਚੱਲੋ 300 ਪਿੰਡ ਆ ਗਿਆ, ਤਾਂ 300 ਪਿੰਡ ਦੇ ਵਿੱਚ ਕਿੰਨੇ ਪ੍ਰਤੀਸ਼ਤ ਰਿਜ਼ਰਵੇਸ਼ਨ ਦੇਣੀ ਹੈ, ਤਾਂ ਉਹ ਜਿਹੜਾ ਫਿਰ ਉਹਨੂੰ ਕੋਟਾ ਦਿੱਤਾ ਜਾਂਦਾ ਸੀ ਜ਼ਿਲ੍ਹੇ 'ਚ।
ਹਾਂਜੀ।
ਜ਼ਿਲ੍ਹੇ ਦਾ।
ਕਿ ਸਪੋਜ਼ ਕਰੋ ਵੀ 30% 100 ਪਿੰਡ ਹੈ ਤੇ 30% ਰਿਜ਼ਰਵ ਰੱਖਣੇ ਨੇ ਹਲਕੇ, ਤਾਂ ਉਹ 30% ਨੂੰ ਟਾਰਗੇਟ ਕਰ ਲਿਆ ਜਾਂਦਾ ਸੀ। ਮਤਲਬ ਇੱਕ ਪਾਸੇ ਵੀ 30 ਰੱਖੇ ਜਾ ਸਕਦੇ ਆ, ਠੀਕ ਹੈ, ਜ਼ਿਆਦਾ ਪਿੰਡ ਜਨਰਲ ਰੱਖੇ ਜਾ ਸਕਦੇ ਆ। ਪਰ ਹੁਣ ਉਹਨਾਂ ਨੇ ਉਹ ਚੀਜ਼ ਹੈ ਜਿਹੜੀ ਰਿਜ਼ਰਵੇਸ਼ਨ ਵਾਲਾ ਜਿਹੜਾ ਫਾਰਮੂਲਾ ਲਾਗੂ ਕਰਤਾ, ਉਹ ਕਰਤਾ ਬਲਾਕ ਤੇ, ਕਿ ਤੁਸੀਂ ਜ਼ਿਲ੍ਹੇ ਨੂੰ ਇਕਾਈ ਨਾ ਮੰਨੋ, ਤੁਸੀਂ ਬਲਾਕ ਨੂੰ ਇਕਾਈ ਮੰਨ ਕੇ। ਕਹਿੰਦਾ ਇੱਕ ਤਰੀਕੇ ਨਾਲ ਹੈਗਾ ਵੀ ਨਵੀਂ ਚੀਜ਼ ਪੇਸ਼ ਕੀਤੀ ਹੈ, ਬਟ ਹੈ ਤਾਂ ਇਹ ਪੁਰਾਣੀ, ਠੀਕ ਹੈ। ਪਰ ਇਹਦੇ ਨਾਲ ਹੁਣ ਕੀ ਹੋ ਗਿਆ ਕਿ ਜਿਹੜਾ ਰੋਸਟਰ ਹੈ ਚਰਨਜੀਤ ਸਿੰਘ ਭੁੱਲਰ ਜੀ ਮੁਤਾਬਕ, ਉਹ ਨਵੇਂ ਸਿਰਿਓਂ ਫਿਰ ਤਿਆਰ ਹੋਊਗਾ ਕਿ ਜਿਹੜੀ ਰਿਜ਼ਰਵੇਸ਼ਨ ਇਹਦੇ ਨਾਲ ਹੋਊਗਾ ਕਿ ਜਿਹੜੇ ਪੰਚਾਇਤੀ ਚੋਣਾਂ ਲੜਨ ਦੇ ਇੱਛੁਕ ਬੰਦੇ ਆ, ਜਿਹੜੇ ਪਹਿਲਾਂ ਦੇਖ ਰਹੇ ਕਿ ਜੀ ਸਾਡੇ ਹਲਕਾ ਜਿਹੜਾ ਪਿਛਲੀ ਵਾਰੀ ਰਿਜ਼ਰਵ ਸੀਗਾ ਐਤਕੀ ਸਾਡਾ ਜਨਰਲ ਹੋ ਜਾਣਾ, ਜਿਹੜੇ ਕਹਿ ਰਹੇ ਸੀ ਜੀ ਸਾਡਾ ਹਲਕਾ ਪਹਿਲਾਂ ਜਨਰਲ ਸੀ ਉਹ ਐਤਕੀ ਰਿਜ਼ਰਵ ਹੋ ਜਾਊਗਾ, ਤਾਂ ਹੁਣ ਇਹ ਬਿਲਕੁਲ ਨਵੇਂ ਸਿਰਿਓਂ ਕਰ ਦੇਣਗੇ ਦੁਬਾਰਾ।
ਓਕੇ ਓਕੇ
ਰਿਜ਼ਰਵ ਨੂੰ ਰਿਜ਼ਰਵ ਰੱਖ ਸਕਦੇ ਆ, ਜਨਰਲ ਨੂੰ ਇਹ ਨਵੇਂ ਸਿਰਿਓਂ ਕਰਨਗੇ ਜਦੋਂ, ਤਾਂ ਉੱਥੇ ਫਿਰ ਜਿਹੜੀ ਲੋਕਾਂ ਦੇ ਦਿਮਾਗ ਦੇ ਵਿੱਚ ਇੱਕ ਇਮੇਜ ਬਣੀ ਹੋਈ ਸੀ ਕਿ ਸਾਡਾ ਹਲਕਾ ਐਤਕੀ ਜਨਰਲ ਹੋਊਗਾ, ਰਿਜ਼ਰਵ ਹੋਊਗਾ, ਸਰਕਾਰ ਹੁਣ ਨਵੇਂ ਸਿਰਿਓਂ, ਮਤਲਬ ਸਰਕਾਰ ਨੂੰ ਆਪਣੀ ਮਰਜ਼ੀ ਕਰਨ ਦਾ ਅਧਿਕਾਰ ਮਿਲ ਗਿਆ ਕਿ ਕਿਹੜੇ ਹਲਕੇ ਨੂੰ ਆਪਣੇ ਹਿਸਾਬ ਨਾਲ ਉਹਨਾਂ ਨੇ ਜਨਰਲ ਰੱਖਣਾ, ਰਿਜ਼ਰਵ ਰੱਖਣਾ।
okay okay
ਸਰਕਾਰ ਕੋਲੇ ਆਪਦਾ ਨਵਾਂ ਅਧਿਕਾਰ, ਉਹਨਾਂ ਨੇ ਇਹ ਕਾਨੂੰਨ ਲਿਆ ਕੇ ਸੋਧ ਕਰਕੇ, ਠੀਕ ਹੈ, ਤਾਂ ਆਪਣੇ ਤਰੀਕੇ ਨਾਲ ਉਹ ਇਹ ਲਾਗੂ ਕਰਨਗੇ ਵੀ ਕਿੱਥੇ ਕਿਹਨੂੰ ਜਨਰਲ ਰੱਖਣਾ, ਕਿਹੜੇ ਪਿੰਡ ਨੂੰ ਰਿਜ਼ਰਵ ਕਰਨਾ।
okay.
ਇਹ ਨਵੀਂ ਚੀਜ਼ ਆਈ ਹੈਗੀ ਹੈ ਪੰਚਾਇਤੀ ਚੋਣਾਂ ਦੇ ਵਿੱਚ ਪੰਜਾਬ, ਜਿਹੜੇ ਫਿਰ ਲੜਨ ਦੇ ਇੱਛੁਕ ਹੈ। ਹੁਣ ਚਲੋ ਮੰਨ ਕੇ ਚਲੋ ਆਪਾਂ ਇਹ ਕਹਿ ਦਿੰਦੇ ਹੁੰਦੇ ਹਾਂ ਕਿ ਜਿਹੜੀ ਮੌਜੂਦਾ ਸਰਕਾਰ ਹੁੰਦੀ ਹੈ ਉਹਦੇ ਜਿਹੜੇ ਚਾਹਵਾਨ ਸੱਜਣ ਹੁੰਦੇ ਆ, ਫਿਰ ਉਹ MLAs ਤੇ ਮਿਨਿਸਟਰਸ ਤੇ ਪ੍ਰੈਸ਼ਰ ਪਾਉਂਦੇ ਆ ਜਾਂ ਕਹਿੰਦੇ ਆ ਉਹਨਾਂ ਨੂੰ ਵੀ ਤੁਸੀਂ ਸਾਡੇ ਜੀ ਪਿੰਡ ਨੂੰ ਜਨਰਲ ਕਰ ਦਿਓ ਜਾਂ ਰਿਜ਼ਰਵ ਕਰ ਦਿਓ। ਤਾਂ ਹੁਣ ਸਰਕਾਰ ਕੋਲੇ ਆਪਣੀ ਮਨਮਰਜ਼ੀ ਕਰਨ ਦਾ ਨਵੇਂ ਸਿਰਿਓਂ ਇੱਕ ਅਧਿਕਾਰ ਸਰਕਾਰ ਨੂੰ ਮਿਲ ਗਿਆ।
ਕੀ ਇਹ ਜ਼ਰੂਰੀ ਸੀ ਕਿ ਇਹ ਹੁਣ ਦੁਬਾਰਾ ਉਹਨੂੰ ਰੋਸਟਰ ਨੂੰ ਬਣਾਉਣਾ, ਐਨਰਜੀ ਤੇ ਰਿਸੋਰਸਸ ਜੋ ਇਹਦੇ ਤੇ ਲੱਗਣਗੇ, ਕੀ ਇਹਦਾ ਫਾਇਦਾ ਕਿਸੇ ਲੋਕਾਂ ਨੂੰ?
ਨਹੀਂ, ਉਹ ਫਾਇਦਾ ਲੋਕਾਂ ਨੂੰ ਨਹੀਂ ਹੁੰਦਾਗਾ। ਇੱਕ ਤਾਂ ਚਲੋ ਸਰਕਾਰ ਨੂੰ ਇਹ ਮਿਲ ਗਿਆ ਕਿ ਉਹ ਆਪਦੇ ਹਿਸਾਬ ਦੇ ਨਾਲ ਚੀਜ਼ਾਂ ਕਰ ਲੈਣਗੇ, ਤਾਂ ਫਿਰ ਜਿਹੜੀ ਕੋਈ ਵੀ ਸਰਕਾਰ ਹੁੰਦੀ ਹੈ, ਮੌਜੂਦਾ ਸਰਕਾਰ ਦੀ ਗੱਲ ਨਹੀਂ ਹੈਗੀ, ਜਿਹੜੀਆਂ ਪਿਛਲੀਆਂ ਵੀ ਸਰਕਾਰਾਂ ਹੁੰਦੀਆਂ ਉਹਨਾਂ ਦੀ ਕੋਸ਼ਿਸ਼ ਰਹਿੰਦੀ ਹੁੰਦੀ ਹੈ ਕਿ ਭਈ ਜਿਹੜੇ ਉਹਨਾਂ ਦੇ ਵਰਕਰ ਨੇ ਪਿੰਡ ਲੈਵਲ 'ਤੇ ਕੰਮ ਕਰਦੇ ਨੇ, ਬੂਥ ਲੈਵਲ ਤੱਕ ਕੰਮ ਕਰਦੇ ਨੇ, ਕਿਉਂਕਿ ਵਰਕਰਾਂ ਕੋਲੇ ਤਾਂ ਲੈ ਦੇ ਕੇ ਫਿਰ ਸਰਪੰਚੀ ਮੈਂਬਰੀ ਹੋਈ ਹੁੰਦੀ ਹੈ, ਠੀਕ ਹੈ।
ਬਿਲਕੁਲ।
ਜਿਹੜਾ ਥੋੜ੍ਹਾ ਉਸ ਪੱਖੋਂ ਆਰਥਿਕ ਪੱਖੋਂ ਥੋੜ੍ਹਾ ਮਜ਼ਬੂਤ ਹੁੰਦਾ ਉਹ ਸਰਪੰਚੀ ਅਤੇ ਨਹੀਂ ਫਿਰ ਮੈਂਬਰੀ। ਤਾਂ ਉਹ ਫਿਰ ਵਰਕਰਾਂ ਨੂੰ ਤਾਂ ਉਸ ਹਿਸਾਬ ਨਾਲ ਇੱਕ ਤਰੀਕੇ ਨਾਲ ਉਹਨਾਂ ਨੂੰ ਤਾਂ ਇਹ ਦਿੱਤਾ ਜਾ ਹੀ ਸਕਦਾ ਨਾ ਕਿ ਦੇਖੋ ਆਪਾਂ ਨਵੇਂ ਸਿਰਿਓਂ ਆਪਣੇ ਹਿਸਾਬ ਨਾਲ, ਆਪਣੀ ਸਰਕਾਰ ਦੇ ਹਿਸਾਬ ਨਾਲ ਇਹ ਚੀਜ਼ਾਂ ਕਰ ਰਹੇ ਹਾਂ। ਇਹ ਸਰਕਾਰਾਂ ਆਪਦਾ ਕਰਦੀਆਂ ਹੀ ਹੁੰਦੀਆਂ, ਕੋਈ ਨਾ ਕੋਈ ਤਰੀਕਾ ਇਸ ਤਰ੍ਹਾਂ ਦਾ ਕੱਢਦੀਆਂ ਹੀ ਹੁੰਦੀਆਂ। ਅਤੇ ਡਿਲੇ ਕਿਉਂ ਕੀਤੇ ਗਏ ਇਲੈਕਸ਼ਨ, ਇਹਦੇ ਪਿੱਛੇ ਹਜੇ ਕੋਈ ਕਾਰਨ ਨਹੀਂ ਦਿੱਤਾ ਸਰਕਾਰ ਨੇ, ਪਰ ਹਾਈ ਕੋਰਟ ਦੇ ਵਿੱਚ ਬਿਆਨ ਜ਼ਰੂਰ ਦਿੱਤਾ ਸੀਗਾ ਕਿ ਬਹੁਤ ਜਲਦੀ ਹੈਗੇ ਜਿਹੜੇ ਅਸੀਂ ਪੰਚਾਇਤੀ ਇਲੈਕਸ਼ਨ ਆ ਜਿਹੜੇ ਕਰਵਾਵਾਂਗੇ।
ਉਦੋਂ ਤਾਂ ਸਤੰਬਰ 'ਚ ਕਿਹਾ ਸੀਗਾ, ਪਰ ਹੁਣ ਲੱਗ ਨਹੀਂ ਰਹੇ ਆਉਂਦੇ ਸਤੰਬਰ ਦੇ ਵਿੱਚ ਇਲੈਕਸ਼ਨ।
ਨਹੀਂ, ਤੁਸੀਂ ਇੱਕ ਗੱਲ ਤੁਸੀਂ ਹੋਰ ਨੋਟ ਕਰੋ ਕਿ ਦੇਖੋ ਸੁਸ਼ੀਲ ਰਿੰਕੂ ਜੀ ਜਦੋਂ ਜ਼ਿਮਨੀ ਚੋਣ ਹੋਈ ਹੈ ਲੋਕ ਸਭਾ ਦੀ ਜਲੰਧਰ ਵਾਲੀ, ਅਤੇ ਉਦੋਂ ਲਗਭਗ ਵੋਟਾਂ ਪੈਣ ਦੇ ਵਿੱਚ ਕੋਈ ਸਾਲ ਕੁ ਦਾ ਸਮਾਂ ਹੀ ਰਹਿ ਗਿਆ ਸੀ, 8 ਕੁ ਮਹੀਨੇ ਦਾ ਸਮਾਂ ਰਹਿ ਗਿਆ ਸੀਗਾ ਜਨਰਲ ਇਲੈਕਸ਼ਨ ਜਿਹੜਾ ਹੁਣ ਹੋ ਕੇ ਹਟਿਆ।
ਹਾਂਜੀ ਹਾਂਜੀ ਜੀ,
ਤਾਂ ਇਹ ਇੱਕ ਕਾਨੂੰਨ ਹੈ ਕਿ ਜਦੋਂ ਕੋਈ MLA ਜਾਂ MP ਦੀ ਸੀਟ ਖਾਲੀ ਹੁੰਦੀ ਹੈ ਤਾਂ ਤੁਸੀਂ ਉਹਨੂੰ ਜੀ 6 ਮਹੀਨੇ ਦੇ ਅੰਦਰ ਅੰਦਰ ਭਰਨਾ ਹੈ।
ਬਿਲਕੁਲ ਭਰਨਾ ਹੈ।
ਪਰ ਪੰਚਾਇਤੀ ਸਰਪੰਚਾਂ 'ਤੇ ਇਹ ਗੱਲ ਲਾਗੂ ਨਹੀਂ ਹੁੰਦੀ।
ਕਿਉਂ, ਇਹਦਾ ਕੀ?
ਇਹ ਬਸ ਇਹ ਸਿਸਟਮ ਆ ਸਾਡੇ ਦੇਸ਼ ਦਾ।
ਨਹੀਂ, ਇਹਨੂੰ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਇਹਦੀ ਦੇਖ ਰੇਖ ਨਹੀਂ ਕਰਦਾ?
ਨਹੀਂ ਸੀਰੀਅਸਲੀ ਲੈਂਦੇ, ਨਹੀਂ ਸੀਰੀਅਸਲੀ ਲੈਂਦੇ,
ਨਹੀਂ, ਮਤਲਬ ਜੂਰੀਡਿਕਸ਼ਨ ਤਾਂ ਉਹਨਾਂ ਦੀ ਬਣਦੀ ਹੈ। ਜੇ ਹੁਣ ਫੋਰ ਐਗਜ਼ਾਮਪਲ ਕੱਲ ਇਲੈਕਸ਼ਨ ਹੁੰਦੇ ਆ, ਜਦੋਂ ਵੀ ਸਤੰਬਰ, ਅਕਤੂਬਰ, ਨਵੰਬਰ, ਦਸੰਬਰ 'ਚ ਇਲੈਕਸ਼ਨ ਹੁੰਦੇ ਆ, ਤੇ ਇਹਨੂੰ ਕਰਵਾਏਗਾ ਤਾਂ ਇਲੈਕਸ਼ਨ ਕਮਿਸ਼ਨ ਹੀ।
ਬਣਦੀ ਹੈ ਬਟ ਜੀ ਨਹੀਂ, ਉਹ ਫਿਰ ਪੰਚਾਇਤ ਸਰਕਾਰ ਲਿਖ ਕੇ ਦਿੰਦੀ ਹੈ ਨਾ ਸਾਡੇ ਕੋਲ ਜੀ ਅਸੀਂ ਤਿਆਰੀ ਨਹੀਂ ਕੀਤੀ, ਉਹ ਸੌ ਬਹਾਨੇ ਘੜੇ ਜਾਂਦੇ ਆ ਨਾ ਵੀ ਅਸੀਂ ਤਿਆਰੀ ਨਹੀਂ ਕੀਤੀ, ਕਿਉਂਕਿ ਇਹ ਅਧਿਕਾਰ ਫਿਰ ਹੁੰਦੇ ਨਾ ਸਰਕਾਰ ਨੂੰ ਦਿੱਤੇ ਹੋਏ ਆ, ਸਟੇਟ ਗਵਰਨਮੈਂਟ ਕੋਲੇ ਹੁੰਦੇ ਨੇ।
ਓਕੇ, ਸਟੇਟ ਗਵਰਨਮੈਂਟ,
ਜਿਹੜੇ MP MLA ਵਾਲੇ ਹੈਗੇ ਨੇ ਉਹ ਇਲੈਕਸ਼ਨ ਕਮਿਸ਼ਨ ਕੋਲੇ ਹੁੰਦੇ ਨੇ, ਠੀਕ ਹੈ।
ਉਹ ਇਲੈਕਸ਼ਨ ਕਮਿਸ਼ਨ ਕੋਲ
ਹਾਂ, ਕਰਵਾਉਂਦੇ ਨੇ, ਪ੍ਰੈਸ਼ਰ ਪਾਇਆ ਜਾਂ ਕਿਹਾ ਹੀ ਜਾ ਰਿਹਾ, ਮਤਲਬ ਪੰਚਾਇਤਾਂ ਜਿਹੜੇ PIL file ਕੀਤੀ ਹੋਈ ਹੈ ਕਿ ਇਲੈਕਸ਼ਨ ਕਿਉਂ ਨਹੀਂ ਹੋ ਰਿਹਾ, ਉਸੇ ਕਰਕੇ ਤਾਂ ਸਰਕਾਰ ਨੂੰ ਬਿਆਨ ਦੇਣਾ ਪਿਆ ਨਾ ਕਿ ਇਲੈਕਸ਼ਨ ਅਸੀਂ ਵੀ ਜਲਦ ਕਰਾਵਾਂਗੇ। ਪਰ ਤੁਸੀਂ ਇਹ ਦੇਖੋ, ਇੱਥੇ ਕੋਈ ਸੀਰੀਅਸਨੈਸ ਨਹੀਂ ਹੈਗੀ। ਇਸ ਤਰ੍ਹਾਂ ਹੀ ਬਹੁਤ ਸਾਰੀਆਂ ਅਸਾਮੀਆਂ ਵੀ ਖਾਲੀ ਹੋ ਜਾਂਦੀਆਂ ਨੇ ਜਿਹੜੀਆਂ ਬਹੁਤ ਬਹੁਤ ਚਿਰ ਭਰੀਆਂ ਨਹੀਂ ਜਾਂਦੀਆਂ, ਠੀਕ ਹੈ।
ਭਰਿਆ ਨਹੀਂ ਜਾਂਦਾ।
ਮਤਲਬ ਕਿ ਉਹਨਾਂ ਦੇ ਉੱਤੇ ਵੀ ਇਹ ਕਾਨੂੰਨ ਲਾਗੂ ਨਹੀਂ ਹੁੰਦਾ ਕਿ ਜੀ ਇਹ 6 ਮਹੀਨੇ ਦੇ ਅੰਦਰ ਅੰਦਰ ਇਹ ਪੋਸਟ ਭਰਨੀ ਜ਼ਰੂਰੀ ਹੈ।
ਉਹ ਜ਼ਰੂਰੀ, ਉਹ ਆਪਾਂ ਨੂੰ ਲੱਗਦਾ ਉਹ ਜ਼ਿਆਦਾ ਜ਼ਰੂਰੀ।
ਜਿਹੜੀਆਂ ਜ਼ਰੂਰੀ ਚੀਜ਼ਾਂ ਨੇ, ਸਪੋਜ਼ ਕਰੋ ਕਿਤੇ ਕਿਤੇ ਡਾਕਟਰ ਨੇ, ਡਾਕਟਰ ਰਿਟਾਇਰ ਹੋ ਗਏ, ਠੀਕ ਹੈ, ਜੱਜ ਰਿਟਾਇਰ ਹੋ ਗਏ, ਮਤਲਬ ਬਹੁਤ, ਹਾਂ, ਉਹ ਬਹੁਤ ਸਾਰੀਆਂ ਪੋਸਟਾਂ ਬਹੁਤ ਬਹੁਤ ਸਮਾਂ ਖਾਲੀ ਪਈਆਂ ਰਹਿੰਦੀਆਂ, ਜਿਹੜੀਆਂ ਕਿ ਸਿੱਧੀਆਂ ਲੋਕਾਂ ਨਾਲ ਚੀਜ਼ਾਂ ਜੁੜੀਆਂ ਹੋਈਆਂ ਨੇ, ਠੀਕ ਹੈ।
ਹਾਂਜੀ, ਜੱਜ ਰਿਟਾਇਰ ਹੋ ਗਏ, IAS IPS ਰਿਟਾਇਰ ਹੋ ਗਏ, ਜੁੜੀਆਂ ਹੋਈਆਂ ਜਿਨ੍ਹਾਂ ਨੇ।
ਜੇ ਇੱਕ MLA ਦੀ ਚੋਣ ਮੰਨ ਕੇ ਚਲੋ 6 ਮਹੀਨੇ ਤੋਂ ਲੇਟ ਹੋ ਜੂਗੀ, ਫਿਰ ਕੀ ਹੋ ਜੂਗਾ? ਸਰਪੰਚ ਵੀ ਤਾਂ ਹੁਣ ਕਿਹੜਾ ਪੰਚਾਇਤਾਂ ਦਾ ਕੰਮ ਨਹੀਂ ਚੱਲ ਰਿਹਾ ਹੈਗਾ, ਪਿਛਲੇ ਲੰਬੇ ਸਮੇਂ ਤੋਂ ਚੱਲ ਹੀ ਰਿਹਾ। ਪਰ ਦੇਖੋ, ਹਾਂ,
ਲਾਸਟ ਇਲੈਕਸ਼ਨ ਕਦੋਂ ਸੀ ਸਰਪੰਚ ਦੀ ਹੋਈ?
ਸਰਪੰਚ ਦੀ ਆ 6 ਮਹੀਨੇ ਉੱਪਰ ਟੱਪ ਗਏ ਨੇ 5 ਸਾਲਾਂ ਤੋਂ, ਹਾਂ, 6-7 ਮਹੀਨੇ ਉੱਪਰ ਟੱਪ ਗਏ ਨੇ।
5 ਸਾਲਾਂ ਤੋਂ।
ਦਸੰਬਰ 'ਚ ਡਿਊ ਸੀਗਾ ਇਲੈਕਸ਼ਨ ਦਸੰਬਰ।
ਤਾਂ ਮੈਨੂੰ ਇਹ ਲੱਗਦਾ ਹੈ ਕਿ ਜੋ ਹੋਰ ਸਿਵਲ ਸਰਵੈਂਟ ਨੇ ਜਾਂ ਡਾਕਟਰਸ ਨੇ, ਜੱਜਸ ਨੇ, ਉਹਨਾਂ ਤੇ ਰੂਲ ਸਟ੍ਰਿਕਟਲੀ ਲਾਗੂ ਹੋਣਾ ਚਾਹੀਦਾ ਹੈ।
ਹੂੰ ਹੂੰ ਆਪਾਂ ਸ਼ਾਇਦ ਪਿਛਲੀ ਵਾਰੀ ਇੱਕ ਗੱਲ ਵੀ ਕੀਤੀ ਸੀ ਕਿ ਅਲੱਗ-ਅਲੱਗ ਵਿਭਾਗਾਂ ਦੇ ਵਿੱਚ ਕਿੰਨੇ ਲੱਖ ਪੋਸਟਾਂ ਨੇ ਜਿਹੜੀਆਂ ਉਹ ਖਾਲੀ ਪਈਆਂ ਨੇ, ਤਾਂ ਉਦੋਂ ਮੈਂ ਸਾਰੇ ਅੰਕੜੇ ਦਿੱਤੇ ਸੀਗੇ, ਠੀਕ ਹੈ।
ਹਾਂਜੀ
ਪਰ ਉਹਨਾਂ ਅਸਾਮੀਆਂ ਨੂੰ ਭਰਨ ਵੱਲ ਕੋਈ ਧਿਆਨ ਨਹੀਂ ਦਿੱਤਾ ਜਾ ਰਿਹਾ। ਪਰ ਦੇਖੋ, ਹਜੇ ਜ਼ਿਮਨੀ ਚੋਣਾਂ ਜਿਹੜੀਆਂ 4 ਪੰਜਾਬ ਦੇ ਵਿੱਚ ਹੋਣ ਜਾ ਰਹੀਆਂ, ਚਲੋ ਇੱਕ ਹੋਰ ਹੈਗੀ ਆ ਪੰਜਵੀਂ, ਉਹ ਹੋਏਗੀ ਨਹੀਂ ਹੋਏਗੀ ਉਹ ਪਤਾ ਨਹੀਂ ਕਿਵੇਂ ਹੋਣਾ ਉਹ ਮਸਲਾ, ਪਰ ਜਿਹੜੀਆਂ 4 ਜ਼ਿਮਨੀ ਚੋਣਾਂ ਨੇ ਉਹਨਾਂ ਦੀ ਪੂਰੇ ਮਤਲਬ ਜ਼ੋਰ ਸ਼ੋਰ ਨਾਲ ਚਰਚਾ ਚੱਲ ਰਹੀ ਹੈ,
ਹਾਂਜੀ, ਜ਼ੋਰ ਸ਼ੋਰ ਨਾਲ ਚੱਲ ਰਹੀ ਹੈ, ਬਹੁਤ ਹਿਲਜੁਲ ਹੋ ਰਹੀ ਹੈ,
ਬਹੁਤ ਹਿਲਜੁਲ ਹੋ ਰਹੀ ਹੈ। ਪਰ ਜਿਹੜੀਆਂ ਪੰਚਾਇਤੀ ਇਲੈਕਸ਼ਨ ਆ ਜਿਹੜਾ ਦਸੰਬਰ ਦੇ ਵਿੱਚ ਡਿਊ ਆ, ਉਹਦੇ ਬਾਰੇ ਹਜੇ ਤੱਕ ਕੋਈ ਡੇਟ ਵੀ ਨਹੀਂ ਨਿਕਲ ਕੇ ਸਾਹਮਣੇ ਆ ਰਹੀ ਕਿ ਕਿੰਨੀ ਤਰੀਕ ਨੂੰ। ਉਹਦੇ ਬਾਰੇ ਗੱਲ ਜ਼ਰੂਰ ਹੁੰਦੀ ਹੈ, ਸਰਕਾਰ ਵੱਲੋਂ ਕੀਤੀ ਜਾਂਦੀ ਹੈ। ਪਰ ਹਾਂ, ਇਹ ਸਰਕਾਰ ਨੂੰ ਜ਼ਰੂਰ ਚਾਹੀਦਾ ਕਿ ਇਹ ਮਤਲਬ ਜਿਹੜਾ ਅਧਿਕਾਰ ਹੈਗਾ ਪਿੰਡਾਂ ਨੂੰ ਦਿੱਤਾ ਹੋਇਆ ਆਪਣਾ ਮੁਖੀ ਚੁਣਨ ਦਾ, ਕਿ ਉਹਦਾ ਮਾਣ ਰੱਖਿਆ ਜਾਣਾ ਚਾਹੀਦਾ। ਲੋਕਾਂ ਦੀਆਂ ਭਾਵਨਾਵਾਂ ਜੁੜੀਆਂ ਹੁੰਦੀਆਂ ਨੇ, ਸਰਪੰਚ ਜ਼ਰੂਰੀ ਹੁੰਦਾ, ਸਰਪੰਚ ਦੀ ਬਹੁਤ ਸਾਰੇ ਪਿੰਡ ਦੇ ਵਿਕਾਸ ਦੇ ਕੰਮਾਂ ਦੇ ਵਿੱਚ ਇਨਵੋਲਵਮੈਂਟ ਹੁੰਦੀ ਹੈ। ਉਹਦੇ ਬਿਨਾਂ ਚਲੋ ਇਹਨਾਂ ਨੇ ਲਾਏ ਹੋਏ ਨੇ ਅਧਿਕਾਰੀ ਲਾਏ ਹੋਏ ਨੇ ਹੁਣ, ਪਰ ਜੇ MLA MP ਤੇ ਜਿਹੜੀ ਚੀਜ਼ ਲਾਗੂ ਹੁੰਦੀ ਆ ਉਹ ਇੱਧਰ ਵੀ ਲਾਗੂ ਕੀਤੀ ਜਾਣੀ ਉਨੀ ਹੀ ਜ਼ਰੂਰੀ ਆ।
ਹੋਣੀ ਚਾਹੀਦੀ ਬਿਲਕੁਲ। ਤੇ ਹੁਣ ਜਿਵੇਂ ਆਪਣੇ ਗਵਰਨਮੈਂਟ ਨੇ ਬਿਆਨ ਦਿੱਤਾ ਜਾਂ ਆਪਣੇ CM ਨੇ ਬਿਆਨ ਦਿੱਤਾ ਕਿ ਸਰਬਸੰਮਤੀ ਨਾਲ ਸਰਪੰਚ ਚੁਣਿਆ ਜਾਵੇ ਤਾਂ ਅਸੀਂ ਇੰਨਾ ਇਨਾਮ ਦੇਵਾਂਗੇ, ਉਹਨੂੰ ਲੈ ਕੇ ਤੁਹਾਡੀ ਕੀ ਰਾਏ ਹੈ?
ਉਹਦੇ ਬਾਰੇ ਨਾ ਮੈਂ ਆਪਣੇ ਸੋਸ਼ਲ ਮੀਡੀਆ ਤੇ ਇੱਕ ਗੱਲ ਵੀ ਲਿਖੀ ਸੀਗੀ ਕਿ ਸਾਨੂੰ ਤੁਸੀਂ 5 ਲੱਖ ਰੁਪਏ ਕਹਿ ਰਹੇ ਹੋ, ਚਲੋ ਮੈਂ ਤੇ ਕਹਿੰਦਾ ਚਲੋ ਇਹਦੇ ਨਾਲ ਪਿੰਡਾਂ ਦੇ ਵਿੱਚ ਪਾਰਟੀਬਾਜ਼ੀ ਘਟਦੀ ਹੈ, ਚਲੋ ਜੇ ਸਰਬਸੰਮਤੀ ਹੋ ਜਾਵੇ ਤਾਂ ਪਾਰਟੀਬਾਜ਼ੀ ਘਟ ਜਾਂਦੀ ਹੈ।
ਹਾਂਜੀ,
ਪਰ ਮੈਂ ਮਾਣਯੋਗ ਮੁੱਖ ਮੰਤਰੀ ਜੀ ਨੂੰ ਇਹ ਪੁੱਛਣਾ ਚਾਹੁੰਦਾ ਕਿ ਫਿਰ ਤੁਸੀਂ MLA ਤੇ MP ਭਾਈ ਸਰਬਸੰਮਤੀ ਨਾਲ ਕਿਉਂ ਨਹੀਂ ਬਣਦੇ?
ਕਿ ਜਦੋਂ ਤੁਸੀਂ
ਬਿਲਕੁਲ, ਜੇ ਐਮਐਲਏ, ਜੇ ਪੰਚਾਇਤੀ, ਉਹ ਵੀ ਦੇਖੋ ਖਰਚਾ ਕਿੰਨਾ ਬਚ ਜਾਣਾ, ਕਿਉਂਕਿ ਪਿੰਡ ਵੀ ਇੱਕ ਇਕਾਈ ਹੈ, ਠੀਕ ਹੈ, ਤੇ ਐਮਐਲਏ ਦੀ ਕੰਸਟੀਚੁਐਂਸੀ ਵੀ ਇੱਕ ਇਕਾਈ ਹੈ।
ਉਧਰ ਖਰਚਾ ਕਿੰਨਾ ਬਚ ਜਾਣਾ, ਉਧਰ ਵੀ ਕਿੰਨਾ ਬਚਣਾ। ਹਾਂ, ਉੱਥੇ ਤੁਸੀਂ ਵੱਡੇ ਲੈਵਲ ਤੇ ਇੱਕ ਦੂਜੇ ਦੇ ਖਿਲਾਫ ਪ੍ਰਚਾਰ ਕਰਦੇ ਹੋ, ਦੂਜੇ ਦੇ ਪਾਰਟੀ ਦੇ ਜਿਹੜੇ ਵਿਧਾਇਕ ਹੁੰਦੇ ਨੇ ਜਾਂ ਮੈਂਬਰ ਹੁੰਦੇ ਨੇ ਉਹਨਾਂ ਨੂੰ ਤੁਸੀਂ ਆਪਦੇ ਵਿੱਚ ਰਲਾਉਣ ਦੀ ਕੋਸ਼ਿਸ਼ ਕਰਦੇ ਹੋ, ਹਰ ਤਰੀਕੇ ਨਾਲ ਚੋਣਾਂ ਜਿੱਤਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ, ਜਾਂ ਅਧਿਕਾਰ ਵੀ ਹੈ ਜੋ ਵੀ ਤਰੀਕਾ ਵਰਤ ਕੇ ਚੋਣਾਂ ਜਿੱਤਣ ਦੀ ਕੋਸ਼ਿਸ਼ ਕੀਤੀ ਜਾਂਦੀ ਹੈ। ਪਰ ਸਰਪੰਚਾਂ ਨੂੰ ਇਹ ਕਿਹਾ ਜਾਂਦਾ ਕਿ ਅਸੀਂ ਤੁਹਾਨੂੰ ਜੀ 5 ਲੱਖ ਰੁਪਏ ਦਿਆਂਗੇ ਤੇ ਤੁਸੀਂ ਸਰਬਸੰਮਤੀ ਕਰੋ। ਤੇ ਮੈਂ ਤਾਂ ਵੈਸੇ ਇੱਕ ਸਵਾਲ ਉਠਾਇਆ ਸੀਗਾ ਵੀ ਫਿਰ MLA ਤੇ MPs ਨੂੰ ਵੀ ਆਪਣੀ ਸਰਬਸੰਮਤੀ ਕਰਨੀ ਚਾਹੀਦੀ ਹੈ।
ਜੀ, ਕਰ ਲੈਣੀ ਚਾਹੀਦੀ ਹੈ, ਕੋਸ਼ਿਸ਼ ਕਰਨੀ ਚਾਹੀਦੀ ਹੈ ਵੀ ਜਿੱਥੇ
ਹਾਂ, ਕੋਸ਼ਿਸ਼ ਕਰਨੀ ਚਾਹੀਦੀ ਹੈ। ਮੈਂ ਆਉਣ ਵਾਲੇ ਮਤਲਬ ਜਿਹੜੇ ਇਲੈਕਸ਼ਨ ਹੋਣਗੇ ਉਦੋਂ ਆਪਾਂ ਅਪੀਲ ਵੀ ਕਰਾਂਗੇ ਲੀਡਰਾਂ ਨੂੰ ਕਿ ਸਾਡਾ ਜੀ ਇਲੈਕਸ਼ਨ ਤੇ ਆਪਣਾ ਇੰਨਾ ਪੈਸਾ ਲੱਗ ਰਿਹਾ, ਵੀ ਉਦੋਂ ਫਿਰ ਪਿੰਡਾਂ ਵਾਲੇ ਕਹਿ ਦੇਣਗੇ ਵੀ ਤੁਸੀਂ ਸਰਬਸੰਮਤੀ ਕਰ ਲਓ ਤੇ ਅਸੀਂ ਜੀ MLA ਨੂੰ ਆਪਦੇ ਕੋਲੋਂ ਫੰਡ ਇਕੱਠਾ ਕਰਕੇ ਦਿਆਂਗੇ ਜਿਹੜਾ ਉਹ ਇਲਾਕੇ ਦੀ ਬਿਹਤਰੀ ਲਈ ਖਰਚ ਸਕੇ, ਤੇ ਨਾਲੇ ਜਿਹੜਾ ਇੱਕ ਦੂਜੇ ਦੇ ਖਿਲਾਫ ਇੰਨਾ ਪ੍ਰਚਾਰ ਹੁੰਦਾ ਹੈ ਉਹਦੇ ਤੋਂ ਆਪਣਾ ਖਹਿੜਾ ਛੁੱਟ ਜੂਗਾ।
ਐਨਰਜੀ ਐਫੀਸ਼ੀਐਂਸੀ ਸਾਰਾ ਕੁਝ ਬਚਾਇਆ ਜਾ ਸਕਦਾ।
ਹਾਂ, ਉਹ ਬਚ ਜੂਗਾ ਸਾਰਾ।
ਓਕੇ, ਤਾਂ ਇਹ ਸੀਗੀਆਂ ਪੰਚਾਇਤੀ ਇਲੈਕਸ਼ਨ, ਤੇ ਹੁਣ ਜਿਹੜੇ ਹੋਰ ਇੰਪੋਰਟੈਂਟ ਇਲੈਕਸ਼ਨ ਹੋਣ ਜਾ ਰਹੇ ਆ, ਖਾਸ ਕਰਕੇ ਹਰਿਆਣਾ ਦੇ।
ਹਾਂ ਬਿਲਕੁਲ। ਹਾਂ
ਆਪਾਂ ਜੰਮੂ ਕਸ਼ਮੀਰ ਦੀ ਗੱਲ ਬਾਅਦ ਚ ਕਰਾਂਗੇ ਕਿਉਂਕਿ ਉਹ ਇੱਕ ਅਲੱਗ ਹੀ ਟੌਪਿਕ ਹੈ, ਤੇ ਆਪਾਂ ਅੱਜ ਗੱਲ ਕਰ ਲਈ ਹਰਿਆਣਾ ਇਲੈਕਸ਼ਨ ਦੀ।
ਹਾਂ ਬਿਲਕੁਲ। ਹਰਿਆਣਾ ਇਲੈਕਸ਼ਨ ਤਾਂ ਪੂਰਾ ਭਖਿਆ ਹੋਇਆ ਇਸ ਟਾਈਮ, ਪਰ ਹਰਿਆਣੇ ਦੇ ਵਿੱਚ ਤੁਸੀਂ ਦੇਖੋ ਕਿ ਹਰਿਆਣੇ ਦੇ ਇਲੈਕਸ਼ਨ ਦੇ ਵਿੱਚ ਸਮਾਂ ਬਹੁਤ ਥੋੜ੍ਹਾ ਰਹਿ ਗਿਆ ਤੇ ਪਰ ਪਾਰਟੀਆਂ ਵੱਲੋਂ ਆਪਣੇ ਜਿਹੜੇ ਉਮੀਦਵਾਰ ਆ ਉਹਨੂੰ ਉਤਾਰਨ ਦੇ ਵਿੱਚ ਬੜਾ ਮਤਲਬ ਟਾਈਮ ਲੱਗ ਰਿਹਾ ਹੈਗਾ ਤੇ ਬਹੁਤ ਸਾਰੀ ਉਥਲ-ਪੁਥਲ ਚੱਲ ਰਹੀ ਹੈ ਹਰਿਆਣੇ ਦੇ।
ਉਥਲ ਪੁਥਲ ਚੱਲ ਰਹੀ ਆ। ਹੁਣ ਜਿਵੇਂ ਕਿ ਕੱਲ ਪਰਸੋਂ ਖਬਰ ਆਈ ਇੱਕ ਕਿ ਵਿਨੇਸ਼ ਫੋਗਟ, ਠੀਕ ਹੈ, ਵਿਨੇਸ਼ ਫੋਗਾਟ, ਉਹਨਾਂ ਨੇ ਕਾਂਗਰਸ ਪਾਰਟੀ ਜੁਆਇਨ ਕਰ ਲਈ ਹੈ, ਤੇ ਕੱਲ ਵਾਲੀ ਜਿਹੜੀ ਕਾਂਗਰਸ ਦੀ ਪਹਿਲੀ ਲਿਸਟ ਆਈ ਹੈ ਕੈਂਡੀਡੇਟਸ ਦੀ, ਉਹਨਾਂ ਵਿੱਚ ਉਹਨਾਂ ਦਾ ਨਾਮ ਹੈ।
ਵਿਨੇਸ਼ ਫੋਗਾਟ ਹਾਂ,
ਜੁਲਾਣਾ ਤੋਂ ਉਹ ਇਲੈਕਸ਼ਨ ਲੜ ਰਹੇ ਆ ਕਾਂਗਰਸ ਵੱਲੋਂ।
ਇਲੈਕਸ਼ਨ ਲੜ ਰਹੇ। ਹਾਂ, ਉਹ ਬਜਰੰਗ ਪੁਨੀਆ ਤੇ ਉਹਨਾਂ ਨੇ ਕੱਲ੍ਹ ਕਾਂਗਰਸ ਨੂੰ ਜੁਆਇਨ ਕਰਨ ਤੋਂ ਪਹਿਲਾਂ ਉਹਨਾਂ ਨੇ ਆਪਣੀ ਜਿਹੜੀ ਰੇਲਵੇ ਵਿਭਾਗ ਦੇ ਵਿੱਚ ਉਹ ਨੌਕਰੀ ਕਰਦੇ ਹੁੰਦੇ ਸੀ ਵਿਨੇਸ਼ ਫੋਗਾਟ ਨੇ, ਉਹਦੇ ਤੋਂ ਅਸਤੀਫਾ ਦਿੱਤਾ। ਜਦੋਂ ਓਲੰਪਿਕ ਵਾਲਾ ਇਨਸੀਡੈਂਟ ਹੋਇਆ ਸੀ ਨਾ, ਤਾਂ ਉਦੋਂ ਵੀ ਮੈਂ ਆਪਣੇ ਸੱਜਣਾਂ ਨਾਲ ਗੱਲ ਕਰਦਾ ਇਹ ਕਹਿੰਦਾ ਹੁੰਦਾ ਸੀਗਾ ਕਿ ਜਿਹੜਾ ਇਹ ਸਾਰਾ ਹੋਇਆ ਇਨਸੀਡੈਂਟ, ਇਹ ਨਹੀਂ ਕਿ ਵਿਨੇਸ਼ ਫੋਗਾਟ ਦਾ ਹੀ ਭਾਰ ਵਧਿਆ, ਹੋਰ ਵੀ ਬਹੁਤ ਸਾਰੇ ਬੰਦੇ ਉੱਥੇ ਜਿਹੜੇ ਐਥਲੀਟ ਸੀਗੇ ਉਹਨਾਂ ਦੇ ਵੀ ਭਾਰ ਵਧਣ ਕਰਕੇ ਉਹ ਡਿਸਕੁਆਲੀਫਾਈ ਹੋਏ।
ਡਿਸਕੁਆਲੀਫਾਈ।
ਪਰ ਮੈਂ ਉਦੋਂ ਵੀ ਕਿਹਾ ਸੀ ਕਿਉਂਕਿ ਜਿਸ ਤਰੀਕੇ ਦੇ ਨਾਲ ਟਵਿੱਟਰ ਦੇ ਉੱਪਰ, ਜਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਪਲੇਟਫਾਰਮਸ ਦੇ ਉੱਪਰ ਟਰੋਲ ਆਰਮੀ ਵੱਲੋਂ ਵਿਨੇਸ਼ ਫੋਗਾਟ ਨੂੰ ਟਰੋਲ ਕੀਤਾ ਗਿਆ, ਤਾਂ ਉਹ ਕਾਫੀ ਨਿੰਦਣਯੋਗ ਸੀਗਾ। ਤੇ ਮੈਂ ਉਦੋਂ ਵੀ ਆਪਣੇ ਦੋਸਤਾਂ ਨੂੰ ਕਿਹਾ ਸੀ, ਮੈਂ ਕਿਹਾ ਇਸ ਚੀਜ਼ ਦਾ ਖਮਿਆਜਾ BJP ਨੂੰ ਹਰਿਆਣਾ ਚੋਣਾਂ ਦੇ ਵਿੱਚ ਭੁਗਤਣਾ ਪਊਗਾ।
ਬਿਲਕੁਲ ਬਿਲਕੁਲ।
ਉਸ ਕੁੜੀ ਨੇ ਇੱਕ ਦਿਨ ਦੇ ਵਿੱਚ ਚੋਟੀ ਦੀਆਂ 3 ਪਹਿਲਵਾਨ ਕੁੜੀਆਂ ਨੂੰ ਚਿੱਤ ਕਰਕੇ ਫਾਈਨਲ ਦੇ ਵਿੱਚ ਆਪਣੀ ਜਗ੍ਹਾ ਬਣਾਈ ਸੀ। ਇਹ ਕੋਈ ਖਾਲਾ ਜੀ ਦਾ ਵਾੜਾ ਨਹੀਂ ਹੈਗਾ, ਠੀਕ ਹੈ। ਪਹਿਲਾਂ ਤਾਂ ਇਹ ਉਹ ਆਪਦੇ ਤੋਂ ਘੱਟ ਭਾਰ ਦੇ ਵਿੱਚ ਖੇਡੀ, ਉਹ ਇੱਕ ਅਲੱਗ ਤੋਂ ਲੰਬੀ ਸਟੋਰੀ ਹੈ, ਉਹਦੇ ਬਾਰੇ ਆਪਾਂ ਕਿਤੇ ਫੇਰ ਗੱਲ ਕਰਾਂਗੇ। ਪਰ ਇਸ ਕਾਰਨਾਮਾ ਕਰਨਾ ਓਲੰਪਿਕ ਦੇ ਵਿੱਚ 3 ਟੌਪ ਦੇ ਪਲੇਅਰਾਂ ਨੂੰ ਇੱਕ ਦਿਨ ਦੇ ਵਿੱਚ ਹਰਾ ਕੇ, ਤੇ ਚਲੋ 100 ਗ੍ਰਾਮ ਭਾਰ ਵਧਣ ਦੇ ਕਾਰਨ ਉਹ ਡਿਸਕੁਆਲੀਫਾਈ ਹੋ ਗਈ। ਪਰ ਉਸ ਚੀਜ਼ ਨੂੰ ਕੱਲ੍ਹ ਬਜਰੰਗ ਪੁਨੀਆ ਨੇ ਵੀ ਇਹੀ ਬਿਆਨ ਦਿੱਤਾ ਕਿ IT cell ਵੱਲੋਂ ਇਸ ਚੀਜ਼ ਨੂੰ ਮਤਲਬ ਸੈਲੀਬ੍ਰੇਟ ਕੀਤਾ ਗਿਆ ਸੀ ਕਿ ਜੀ ਹਨਾ।
ਸੈਲੀਬ੍ਰੇਟ ਕੀਤਾ ਗਿਆ ਸੀ, ਬਿਲਕੁਲ ਆਪਾਂ ਵੀ ਦੇਖਿਆ।
ਬਹੁਤ ਬਹੁਤ ਮੈਂ ਵੀ ਉਹ ਚੀਜ਼ਾਂ ਉਦੋਂ ਪੜ੍ਹਦਾ ਸੀ ਤੇ ਮੈਂ ਬਹੁਤ ਡਿਸਟਰਬ ਹੋਇਆ ਸੀ ਇਸ ਚੀਜ਼ ਨੂੰ ਪੜ੍ਹ ਕੇ ਕਿ ਕਿਹੋ ਜਿਹੀ ਭੱਦੀ ਸ਼ਬਦਾਵਲੀ ਵਿਨੇਸ਼ ਫੋਗਾਟ ਦੇ ਪ੍ਰਤੀ ਵਰਤੀ ਗਈ।
ਹੂੰ ਬਿਲਕੁਲ, ਪਬਲਿਕਲੀ ਜ਼ਿਆਦਾ ਹੋਇਆ ਸੀਗਾ।
ਤੇ ਫਿਰ ਜਿਵੇਂ ਹਾਂ ਮਤਲਬ ਉਹ ਤੁਸੀਂ ਦੇਖੋ ਉਹ ਕਿੱਡੀ ਮੈਂਟਲ ਸਟ੍ਰੈਸ 'ਚ ਹੋਊਗੀ ਵਿਨੇਸ਼ ਫੋਗਾਟ ਜਦੋਂ ਇਹ ਸਾਰੀ ਗੱਲ, ਇਹ ਭਾਣਾ ਵਾਪਰਿਆ ਹੋਊਗਾ ਤੇ ਉਹ ਕਿਹੜੀ ਸਥਿਤੀਆਂ ਹੋਣਗੀਆਂ ਜਿਨ੍ਹਾਂ ਦੇ ਵਿੱਚ ਉਹ ਲੰਘੀ ਹੋਊਗੀ।
ਹੂੰ
ਮੈਂ ਉਦੋਂ ਹੀ ਕਿਹਾ ਸੀ ਕਿ ਮੈਂ ਕਿਹਾ ਹਰਿਆਣਾ ਦਾ ਇਲੈਕਸ਼ਨ ਆ ਰਿਹਾ ਤੇ ਵਿਨੇਸ਼ ਫੋਗਾਟ ਵਾਲਾ ਇੰਸੀਡੈਂਟ ਆ ਜਿਹੜਾ, ਉਹਨੂੰ ਸੈਲੀਬ੍ਰੇਟ ਤਾਂ ਨਾ ਕੀਤਾ ਜਾਂਦਾ ਘੱਟੋ ਘੱਟ।
ਹੂੰ
ਚਲੋ ਠੀਕ ਹੈ, ਉਹਦਾ ਭਾਰ ਵੱਧ ਗਿਆ, ਉਹਨੂੰ ਤਾਨੇ ਤਾਂ ਨਾ ਮਾਰੇ ਜਾਂਦੇ, ਠੀਕ ਹੈ। ਤੇ ਫਿਰ ਜਿਹੜੇ ਦੂਜੀਆਂ, ਕਿਉਂਕਿ ਦੇਖੋ ਪਹਿਲਾਂ ਧਰਨਾ ਲੱਗ ਕੇ ਹਟਾ, ਜੇ ਆਪਾਂ ਪਿੱਛੇ ਚੱਲੀਏ 2012-13 ਦੇ ਵਿੱਚ ਤਾਂ ਉਦੋਂ ਵੀ ਅੰਨਾ ਹਜ਼ਾਰੇ ਦਾ ਅੰਦੋਲਨ ਹੋਇਆ ਸੀ, ਤਾਂ ਉਸ ਤੋਂ ਬਾਅਦ ਬੀਜੇਪੀ ਦੀ ਸਰਕਾਰ ਬਣੀ ਸੀ।
ਹਾਂਜੀ,
ਤੇ ਹੁਣ ਵੀ ਮਹਿਲਾ ਪਹਿਲਵਾਨਾਂ ਦਾ ਅੰਦੋਲਨ ਚੱਲ ਰਿਹਾ ਸੀ ਹਰਿਆਣਾ ਦੇ ਵਿੱਚ, ਤੇ ਕੀ ਕਿਵੇਂ ਸਥਿਤੀਆਂ ਉਵੇਂ ਕਾਂਗਰਸ ਦੇ ਪਾਲੇ ਵਿੱਚ ਚਲੀਆਂ ਜਾਣਗੀਆਂ ਜਿਵੇਂ 2014 ਵਿੱਚ ਬੀਜੇਪੀ ਦੇ ਪਾਲੇ 'ਚ ਚਲੀਆਂ ਗਈਆਂ ਸੀ, ਠੀਕ ਹੈ।
ਬਿਲਕੁਲ ਬਿਲਕੁਲ,
ਤੇ ਦੇਖੋ ਉਹਨਾਂ ਨੇ ਜੁਆਇਨ ਕਰਾ ਕੇ ਤੇ ਉਹਨਾਂ ਨੇ ਕੋਈ ਦੇਰੀ ਨਹੀਂ ਕੀਤੀ, ਨਾਲ ਦੀ ਨਾਲ ਹੀ ਵਿਨੇਸ਼ ਫੋਗਾਟ ਨੂੰ ਟਿਕਟ ਵੀ ਦੇ ਦਿੱਤੀ, ਠੀਕ ਹੈ। ਤੇ ਉਸ ਚੀਜ਼ ਦਾ ਕਾਫੀ ਮੈਨੂੰ ਲੱਗਦਾ ਹੈਗਾ ਅਸਰ ਆ ਜਿਹੜਾ ਹਰਿਆਣੇ ਦੇ ਵਿੱਚ, ਮਤਲਬ ਇੱਕ ਤਰਫਾ ਵੀ ਕਿਤੇ ਨਾ ਹੋ ਜਾਵੇ ਇਹ ਸਾਰਾ ਕੰਮ।
ਇੱਕ ਤਰਫਾ ਵੀ ਨਾ ਹੋ ਜਾਏ।
ਹਾਂ,
ਹਰਿਆਣਾ ਬੀਜੇਪੀ ਦੇ ਵਿੱਚ ਵੀ ਕੁਝ ਖਾਸ ਠੀਕ ਨਹੀਂ ਚੱਲ ਰਿਹਾ, ਜਿਵੇਂ ਕਿ ਉਹਨਾਂ ਦੇ 9 ਸਿਟਿੰਗ ਐਮਐਲਏ ਨੂੰ ਟਿਕਟ ਨਹੀਂ ਦਿੱਤੀ ਗਈ, ਤਾਂ ਉਹਦੇ ਵਿੱਚ ਵੀ ਤੁਸੀਂ ਇਹਦੇ ਤੇ ਥੋੜਾ ਜਿਹਾ।
ਬਿਲਕੁਲ। ਇਹ ਜਿਹੜਾ ਦੇਖੋ ਬੀਜੇਪੀ ਦੇ ਵਿੱਚ ਇੱਕ ਤਾਂ ਗੱਲਾਂ ਹੈ, ਕਈ ਕਿਸੇ ਕਿਸੇ ਸੰਗਠਨ ਦੀਆਂ ਨਾ ਕਈ ਚੀਜ਼ਾਂ ਬਹੁਤ ਵਧੀਆ ਹੁੰਦੀਆਂ ਨੇ। ਤੇ ਜੇ ਮੈਂ ਕਾਂਗਰਸ ਦੀ ਗੱਲ ਕਰਦਾ ਜਦੋਂ, ਤਾਂ ਮੈਨੂੰ ਕਾਂਗਰਸ ਦੀ ਇੱਕ ਬਿਊਟੀ ਇਹ ਲੱਗਦੀ ਹੁੰਦੀ ਹੈ ਕਿ ਕਾਂਗਰਸ ਬੜੇ ਵੱਡੇ ਨਾਮੀ ਚਿਹਰੇ ਕਾਂਗਰਸ ਨੇ ਮਤਲਬ ਦਿੱਤੇ।
ਹਾਂਜੀ,
ਕਾਂਗਰਸ ਦੇ ਵਿੱਚ ਹਮੇਸ਼ਾ ਲੀਡਰਸ਼ਿਪ ਮਤਲਬ ਬਹੁਤ ਤਕੜੀ ਰਹੀ ਹੈ, ਕਦੇ ਲੀਡਰਸ਼ਿਪ ਦੀ ਕਮੀ ਨਹੀਂ ਆਈ। ਜੇ ਹੁਣ ਆਪਾਂ ਬੀਜੇਪੀ ਦੀ ਗੱਲ ਕਰੀਏ ਤਾਂ ਜੇ ਆਪਾਂ ਬੀਜੇਪੀ ਦੇ ਜੇ ਕੋਈ ਸਮਰਥਕ ਵੀ ਹੋਣਗੇ ਨਾ, ਜੇ ਆਪਾਂ ਉਹਨਾਂ ਨੂੰ ਵੀ ਬੀਜੇਪੀ ਦੇ ਮੰਤਰੀਆਂ ਦੇ ਨਾਮ ਪੁੱਛੀਏ ਕੇਂਦਰ ਦੇ ਵਿੱਚ, ਤਾਂ ਮੰਤਰੀਆਂ ਦੇ ਨਾਮ ਨਹੀਂ ਪਤਾ ਹੋਣੇ, ਠੀਕ ਹੈ, ਕਿ ਕੇਂਦਰੀ ਮੰਤਰੀ ਫਲਾਨਾ ਕਿਹੜਾ।
ਨਹੀਂ ਪਤਾ।
ਉਹ ਜਦੋਂ ਕੋਈ ਇੰਸੀਡੈਂਟ ਹੁੰਦਾ ਨਿਕਲ ਕੇ ਸਾਹਮਣੇ ਆਉਂਦਾ। ਅੱਛਾ, ਇਹ ਗੱਲ ਸੀਗੀ ਕਾਂਗਰਸ ਦੀ ਕਿ ਇਹ ਖੂਬਸੂਰਤੀ ਆ ਕਾਂਗਰਸ ਦੀ ਕਿ ਕਾਂਗਰਸ ਬਹੁਤ ਵੱਡੇ ਚਿਹਰੇ ਪੈਦਾ ਕਰਦੀ ਹੈ। ਪੰਜਾਬ ਦੇ ਵਿੱਚ ਵੀ ਤੁਸੀਂ ਦੇਖ ਲਓ, ਠੀਕ ਹੈ, ਕਿੰਨੇ ਚਿਹਰੇ ਚਲੇ ਜਾਣ ਦੇ ਬਾਵਜੂਦ ਵੀ ਕਾਂਗਰਸ ਦੇ ਕੋਲੇ ਬਹੁਤ ਸਾਰੀ ਲੀਡਰਸ਼ਿਪ ਮੌਜੂਦ ਹੈ।
ਬਿਲਕੁਲ ਜੀ, ਬਿਲਕੁਲ ਦੇਖ ਮੌਜੂਦ ਹੈ।
ਜੇ ਇਹ ਕਾਂਗਰਸ ਦੀ ਬਿਊਟੀ ਹੈ। ਪਰ ਜੇ ਮੈਂ ਦੂਜੇ ਪਾਸੇ ਗੱਲ ਕਰਾਂ ਬੀਜੇਪੀ ਦੀ, ਤਾਂ ਬੀਜੇਪੀ ਵੱਲੋਂ ਜਿਸ ਦੀ ਵੀ ਚਾਹੇ ਟਿਕਟ ਕੱਟ ਦਿੱਤੀ ਜਾਂਦੀ ਹੈ, ਐਤਕੀ ਹਰਿਆਣਾ ਦੇ ਵਿੱਚ ਵਿਰੋਧ ਹੋ ਰਿਹਾ ਕਿਉਂਕਿ ਬੀਜੇਪੀ ਦੇਖੋ 240 ਸੀਟਾਂ ਤੇ ਆ ਗਈ, ਠੀਕ ਹੈ।
ਹਾਂਜੀ, ਬਿਲਕੁਲ।
ਉਸ ਦਾ ਅਸਰ ਹੈ ਕਿ ਮਤਲਬ ਹੁਣ ਆਪਾਂ ਪਿਛਲੇ ਦਿਨਾਂ 'ਚ ਨੋਟ ਕਰ ਰਹੇ ਹਾਂ ਕਿ ਨਰਿੰਦਰ ਮੋਦੀ ਜੀ ਜਿਵੇਂ ਪਹਿਲਾਂ ਮਤਲਬ ਆਪਣੀ ਬਿਆਨਬਾਜ਼ੀ ਕਰਦੇ ਹੁੰਦੇ ਸੀ ਜਦੋਂ ਉਹਨਾਂ ਕੋਲੇ ਆਪਣੀ ਮੈਜੋਰਿਟੀ ਸੀ, ਤਾਂ ਉਹ ਮਤਲਬ ਜਿਹੜੀ ਟੋਨ ਹੈ ਉਹ ਕਾਫੀ ਨਰਮ ਹੋ ਗਈ ਉਹਨਾਂ, ਕਾਫੀ ਨਰਮ ਹੋ ਗਈ ਉਹਨਾਂ ਦੀ ਟੋਨ।
ਹੂੰ ਉਹਦਾ ਕਾਫੀ ਨਰਮ ਹੋਈ ਹੈ, ਬਿਲਕੁਲ ਬਿਲਕੁਲ।
ਤੇ ਉਵੇਂ ਹੁਣ ਦੇਖੋ ਉਹ ਕਿਉਂਕਿ 240 ਤੇ ਆਈ ਤਾਂ ਬੀਜੇਪੀ ਦੇ ਜਿਹੜੇ ਲੀਡਰ ਸੀਗੇ ਉਹਨਾਂ ਨੇ ਵੀ ਆਪਣਾ ਜਿਹੜਾ ਸਿਰ ਚੱਕਣਾ ਸ਼ੁਰੂ ਕੀਤਾ।
ਸ਼ੁਰੂ ਕਰਤਾ।
ਪਰ ਪਿਛਲੇ ਤੁਸੀਂ ਜਿਹੜੇ 10 ਸਾਲ ਰਹੇ ਆ, ਜਿਹੜੇ ਵੀ ਲੀਡਰ ਦੀ ਟਿਕਟ ਕੱਟ ਦਿੱਤੀ ਜਾਂਦੀ ਸੀ ਬੀਜੇਪੀ ਵੱਲੋਂ ਕਿਸੇ ਵੀ ਮਤਲਬ ਸਟੇਟ ਦੇ ਵਿੱਚ, ਕਦੇ ਵੀ ਕੋਈ ਬੀਜੇਪੀ ਦਾ ਲੀਡਰ ਬੋਲਦਾ ਨਹੀਂ ਸੀ। ਉਹ ਉਹਨਾਂ ਦੀ ਇਹ ਬਿਊਟੀ ਸੀ ਉਦੋਂ 10 ਸਾਲ ਕਿ ਜਦੋਂ ਉਹਨਾਂ ਕੋਲੇ ਫੁੱਲ ਮੈਜੋਰਿਟੀ ਸੀਗੀ, ਉਹ ਕਿਸੇ ਦੀ ਵੀ ਟਿਕਟ ਕੱਟ ਦਿੰਦੇ ਸੀ, ਕਿਸੇ ਨੂੰ ਵੀ ਅੱਗੇ ਕਰ ਦਿੰਦੇ ਸੀ, ਕਿਸੇ ਨੂੰ ਵੀ ਪਿੱਛੇ ਕਰ ਦਿੰਦੇ ਸੀ।
ਤਾਂ ਹੁਣ ਫਰਕ ਦਿਖ ਰਿਹਾ।
ਹੁਣ ਜਿਵੇਂ ਇਹਨਾਂ ਨੇ ਮਨੋਹਰ ਲਾਲ ਖੱਟਰ ਜੀ ਨੂੰ ਕੀਤਾ, ਮੁੱਖ ਮੰਤਰੀ ਸੀ, ਉਹਨਾਂ ਨੂੰ ਪਤਾ ਲੱਗ ਰਿਹਾ ਸੀ ਕਿ ਇਹਨਾਂ ਦੇ ਖਿਲਾਫ ਗੁੱਸਾ ਵੱਧ ਰਿਹਾ ਲੋਕਾਂ ਦਾ, ਉਹਨਾਂ ਨੇ ਉਹਨਾਂ ਨੂੰ ਮੁੱਖ ਮੰਤਰੀ ਤੋਂ ਲਾਂਭੇ ਕਰਕੇ ਐਮਪੀ ਲੜਾਇਆ ਤੇ ਨਵਾਂ ਮੁੱਖ ਮੰਤਰੀ ਦੇਤਾ। ਕੋਈ ਵਿਰੋਧ ਨਹੀਂ ਕੀਤਾ, ਕੋਈ ਨਹੀਂ ਬੋਲਿਆਗਾ। ਜਿਹੜੇ ਮਰਜ਼ੀ ਸਟੇਟ 'ਚ ਦੇਖ ਲਓ ਪਿਛਲੇ 10 ਸਾਲਾਂ ਦੇ ਵਿੱਚ। ਹੁਣ ਪਰਿਸਥਿਤੀਆਂ ਬੀਜੇਪੀ ਦੀਆਂ ਚੇਂਜ ਹੋ ਗਈਆਂ, ਠੀਕ ਹੈ, ਬੀਜੇਪੀ ਕਮਜ਼ੋਰ ਹੋਈ ਹੈ ਤੇ ਉਸ ਕਮਜ਼ੋਰੀ ਕਰਕੇ ਜਿਹੜੇ ਇਹਨਾਂ ਦੇ ਲੀਡਰ ਨੇ ਕਾਂਗਰਸ 'ਚ ਚਲੇ ਗਏ, ਕੁਛ ਨੇ ਅਸਤੀਫਾ ਦੇ ਦਿੱਤਾ, ਠੀਕ ਹੈ।
ਪਿਛਲੇ 10 ਸਾਲ ਚੇਂਜ ਹੋ ਗਈਆਂ।
ਤੇ ਇਹ ਚੀਜ਼ਾਂ ਜਿਹੜੀਆਂ ਹੁਣ ਹਰਿਆਣੇ ਦੇ ਵਿੱਚ ਹੋ ਰਹੀਆਂ ਹੈਗੀਆਂ, ਮੈਨੂੰ ਲੱਗਦਾ ਹੈਗਾ ਹਰਿਆਣੇ ਦੇ ਵਿੱਚ ਇਸ ਸਮੇਂ ਉਹ ਜਿਹੜਾ ਕਾਂਗਰਸ ਦਾ ਹੀ ਪਲੜਾ ਭਾਰੀ ਹੈ, ਪਰ ਨਾਲ ਦੀ ਨਾਲ ਰਾਹੁਲ ਗਾਂਧੀ ਵੱਲੋਂ ਇਹ ਸੰਕੇਤ ਦੇਣਾ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਨਾ ਚਾਹੁੰਦੇ ਹਾਂ ਹਰਿਆਣੇ ਦੇ ਵਿੱਚ, ਕਿ ਅਸੀਂ ਉਹਨਾਂ ਨੂੰ ਕੁਝ ਸੀਟਾਂ ਦੇਣਾ ਚਾਹੁੰਦੇ ਹਾਂ, ਤੇ ਉਹ ਜਿਹੜੀ ਹਰਿਆਣੇ ਦੀ ਲੋਕਲ ਲੀਡਰਸ਼ਿਪ ਹੈ ਕਾਂਗਰਸ ਦੀ, ਉਹ ਬਿਲਕੁਲ ਪੰਜਾਬ ਦੀ ਕਾਂਗਰਸ ਲੀਡਰਸ਼ਿਪ ਵਾਂਗ ਉੱਥੇ ਗੱਠਜੋੜ ਨਹੀਂ ਕਰਨਾ ਚਾਹੁੰਦੀ।
ਹਾਂਜੀ,
ਤੇ ਇਹ ਕੁਝ ਨਵੀਆਂ ਚੀਜ਼ਾਂ ਹੈਗੀਆਂ ਨੇ, ਪਰ ਮੈਨੂੰ ਵੀ ਥੋੜ੍ਹੀ ਹੈਰਾਨੀ ਹੋਈ ਸੀ ਜਦੋਂ ਮੈਨੂੰ ਇਹ ਸੁਣਨ ਨੂੰ ਮਿਲਿਆ ਕਿ ਰਾਹੁਲ ਗਾਂਧੀ ਵੱਲੋਂ ਇਹ ਇਸ਼ਾਰਾ ਕੀਤਾ ਗਿਆ ਕਿ ਅਸੀਂ ਆਮ ਆਦਮੀ ਪਾਰਟੀ ਨਾਲ ਗੱਠਜੋੜ ਕਰਨਾ ਚਾਹੁੰਦੇ ਹਾਂ, ਕਿਉਂਕਿ ਐਮਪੀ ਇਲੈਕਸ਼ਨ ਦੇ ਤੁਰੰਤ ਬਾਅਦ ਜਿਹੜੀ ਹਰਿਆਣਾ ਕਾਂਗਰਸ ਸੀ ਉਹਨਾਂ ਨੇ ਕਹਿਤਾ ਸੀ ਅਸੀਂ ਇਹਨਾਂ ਨਾਲ ਕੋਈ ਜਿਹੜਾ ਗੱਠਜੋੜ ਨਹੀਂ ਕਰਨਾ।
ਓਕੇ।
ਇਹਦੇ ਪਿੱਛੇ ਕੀ ਕਾਰਨ ਨੇ ਉਹ ਵੱਖਰੀਆਂ ਗੱਲਾਂ।
ਤਾਂ 9 ਸੀਟਿੰਗ ਐਮਐਲਏ ਨੂੰ ਟਿਕਟ ਨਹੀਂ ਦਿੱਤੀ, ਤਾਂ 65 ਕੁਛ 65 ਕੈਂਡੀਡੇਟ ਦੀ ਲਿਸਟ ਜਾਰੀ ਕੀਤੀ ਹੈ।
ਹਾਂ,
ਲਿਸਟ ਜਾਰੀ ਹੋਣ ਤੋਂ ਬਾਅਦ ਕਾਫੀ ਉਹਨਾਂ ਦੇ ਉਥਲ ਪੁਥਲ ਹੋਈ ਹੈ, ਨਾਰਾਜ਼ਗੀਆਂ ਨੇ।
ਉਥਲ ਪੁਥਲ ਹੋਈ ਹੈ, ਨਾਰਾਜ਼ਗੀਆਂ, ਬਟ ਪਿਛਲੇ ਨਾ ਕੁਝ ਇੱਕ ਹੋਰ ਚੀਜ਼ ਹੋ ਰਹੀ ਹੈ ਹੁਣ। ਹੁਣ ਲੋਕ ਪਹਿਲਾਂ ਨਾਲੋਂ ਮੈਂ ਦੇਖਿਆ ਹੁਣ ਲੋਕ ਨਾ ਪਾਰਟੀ ਨਾਲ ਜ਼ਿਆਦਾ ਜੁੜ ਰਹੇ ਆ।
ਜੀ
ਪਹਿਲਾਂ ਕੀ ਹੁੰਦਾ ਸੀ, ਮੈਂ ਇਲੈਕਸ਼ਨ ਦੇਖਦੇ ਹੁੰਦੇ ਸੀ ਤਾਂ ਕੋਈ ਬੰਦਾ ਆਜ਼ਾਦ ਉੱਠ ਖੜਦਾ ਸੀ, ਖਰਾਬ ਹੁੰਦਾ ਸੀ ਕਾਫੀ ਕੰਮ, ਠੀਕ ਹੈ।
ਜੀ।
ਤਾਂ ਹੁਣ ਲੋਕ ਨਾ ਪਾਰਟੀ ਨਾਲ ਜੁੜਨ ਲੱਗ ਗਏ ਕਿ ਵੀ ਜੀ ਜਿਹੜੇ ਬੰਦੇ ਨੂੰ ਵੀ ਟਿਕਟ ਪਾਰਟੀ ਦਊਗੀ ਸਾਡੇ ਲਈ ਉਹ ਮਨਜ਼ੂਰ ਆ। ਠੀਕ ਹੈ, ਬੰਦਾ ਨਿੱਜੀ ਤੌਰ ਤੇ ਜੇ ਕੋਈ ਬਹੁਤ ਵੱਡਾ ਚਿਹਰਾ ਹੋਵੇ ਉਹ ਤਾਂ ਨੁਕਸਾਨ ਕਰ ਜਾਂਦਾ ਪਾਰਟੀ ਦਾ, ਪਰ ਵੱਡੇ ਚਿਹਰਿਆਂ ਨੂੰ ਫਿਰ ਪਾਰਟੀ ਹੈ ਜਿਹੜੀ, ਚਿਹਰੇ ਨਹੀਂ ਬਣੇ ਬੀਜੇਪੀ ਕੋਲੋਂ, ਇੱਕ ਸ਼੍ਰੀ ਨਰਿੰਦਰ ਮੋਦੀ ਜੀ ਦਾ ਚਿਹਰਾ ਹੀ ਰਿਹਾ, ਜੇ ਚਿਹਰੇ ਨਹੀਂ ਬਣੇ ਤਾਂ ਹੀ ਉਹ ਚਿਹਰੇ ਨੁਕਸਾਨ ਨਹੀਂ ਨਾ ਕਰ ਪਾ ਰਹੇ।
ਹੂੰ ਬਿਲਕੁਲ ਜੀ।
ਪਰ ਜੇ ਹੁਣ ਆਪਾਂ ਮੋਦੀ ਜੀ ਨੂੰ ਪਾਸੇ ਕਰ ਦਈਏ, ਜਿਹੜੀ ਉਹ 75 ਸਾਲ ਰਿਟਾਇਰਮੈਂਟ ਏਜ ਵਾਲੀ ਉਹ ਖੁਦ ਗੱਲ ਕਰਦੇ ਆ, ਜੇ ਉਹਨਾਂ ਨੂੰ ਪਾਸੇ ਕਰ ਦਈਏ ਤਾਂ ਉਸ ਤੋਂ ਬਾਅਦ ਅਗਲਾ ਚਿਹਰਾ ਕੌਣ ਆ?
ਹੂੰ ਚਿਹਰਾ ਹੀ ਹੈ ਨਹੀਂ, ਬਿਲਕੁਲ ਚਿਹਰਾ ਨਹੀਂ ਹੈ, ਪਪੂਲੈਰਿਟੀ ਹੈ ਨਹੀਂ।
ਠੀਕ ਹੈ। ਤੇ ਪਰ ਪਿਛਲੇ ਪਾਪੂਲੈਰਿਟੀ ਪਿਛਲੇ 10 ਸਾਲਾਂ ਦੇ ਵਿੱਚ, ਖਾਸ ਕਰਕੇ ਪਿਛਲੇ 2 ਸਾਲਾਂ ਦੇ ਵਿੱਚ ਜਿਹੜੀ ਰਾਹੁਲ ਗਾਂਧੀ ਨੇ ਪਾਪੂਲੈਰਿਟੀ ਹਾਸਲ ਕੀਤੀ ਹੈ, ਮੈਂ ਅੱਜ ਤੱਕ ਇਸ ਤਰ੍ਹਾਂ ਦੇ ਤਰੀਕੇ ਨਾਲ ਕੋਈ ਵੀ ਲੀਡਰ ਰਾਈਜ਼ ਹੁੰਦਾ ਨਹੀਂ ਦੇਖਿਆ।
ਹੂੰ ਜੀ।
ਠੀਕ ਹੈ, ਆਪਣੀ ਮਿਹਨਤ ਦੇ ਦਮ ਤੇ, ਹੋਰ ਚੀਜ਼ਾਂ ਦੇ ਦਮ ਤੇ, ਹੋਰ ਆਸੇ-ਪਾਸੇ ਵਾਲੀ ਸਪੋਰਟ ਦੇ ਨਾਲ।
ਹਾਂਜੀ,
ਦੇਖੋ, ਬੰਦਾ ਪ੍ਰਸ਼ਾਂਤ ਕਿਸ਼ੋਰ ਨੇ ਵੀ ਇੱਕ ਗੱਲ ਕਹੀ ਸੀ ਰਾਹੁਲ ਗਾਂਧੀ ਬਾਰੇ, ਹਾਲਾਂਕਿ ਉਹ ਰਾਹੁਲ ਕਾਂਗਰਸ ਨੂੰ ਉਹ ਪਿਛਲੇ ਇਲੈਕਸ਼ਨ ਦੇ ਵਿੱਚ ਉਹ ਐਕਸਪੋਜ਼ ਵੀ ਹੋਏ ਆ ਪ੍ਰਸ਼ਾਂਤ ਕਿਸ਼ੋਰ, ਕਿ ਉਹ ਬੀਜੇਪੀ ਸਪੋਰਟਰ ਨੇ ਉਹ, ਪਰ ਪ੍ਰਸ਼ਾਂਤ ਕਿਸ਼ੋਰ ਨੇ ਇੱਕ ਗੱਲ ਕਹੀ ਸੀ ਕਿ ਰਾਹੁਲ ਗਾਂਧੀ ਪਿਛਲੇ 10-15 ਸਾਲ ਤੋਂ ਇੱਕੋ ਟਰੈਕ ਤੇ ਚੱਲ ਰਿਹਾ, ਉਹ ਕਹਿੰਦਾ ਮੇਰਾ ਟਰੈਕ ਸਹੀ ਹੈ।
ਹੋਏ ਜੀ, ਬਿਲਕੁਲ। ਹਾਂਜੀ ਹਾਂਜੀ।
ਤੇ ਜਿਹੜਾ ਉਹ ਕਹਿੰਦਾ ਜੇ ਇੰਨੇ ਇਲੈਕਸ਼ਨ ਸ਼੍ਰੀ ਨਰਿੰਦਰ ਮੋਦੀ ਜੀ ਹਾਰ ਜਾਣ ਨਾ, ਇਹ ਘਰੇ ਬਹਿ ਜਾਣਗੇ, ਪਰ ਜਿੰਨੇ ਇਲੈਕਸ਼ਨ ਰਾਹੁਲ ਗਾਂਧੀ ਹਾਰ ਗਿਆ ਉਹ ਘਰੇ ਨਹੀਂ ਬੈਠਿਆ, ਉਹ ਆਪਣੀ ਹਾਂ ਉਸ ਚੀਜ਼ ਤੇ ਹਜੇ ਤੱਕ ਉਵੇਂ ਹੀ ਚੱਲ ਰਿਹਾ ਤੇ ਕਾਮਯਾਬੀ ਉਹਨੇ ਹੋ ਕੇ ਦਿਖਾਇਆ।
ਘਰੇ ਬਹਿ ਜਾਣਗੇ। ਬਿਲਕੁਲ, ਹਾਰ ਨਹੀਂ ਮੰਨੀ।
ਚਲੋ ਇਹਨੂੰ ਬਹੁਤ ਵੱਡੀ ਲੋਕ ਕਹਿ ਦਿੰਦੇ ਆ ਜੀ ਕੋਈ ਗੱਲ ਨਹੀਂ 100 ਸੀਟ ਹੀ ਆ, ਪਰ ਜਦੋਂ ਕਾਂਗਰਸ ਨੂੰ ਬਿਲਕੁਲ ਇਹ ਕਿਹਾ ਜਾ ਰਿਹਾ ਸੀਗਾ ਕਿ ਨਹੀਂ ਜੀ ਇਹ ਤਾਂ ਖਤਮ ਹੋ ਗਈ ਆ ਪਾਰਟੀ, ਉਸ ਬੰਦੇ ਨੇ ਭਾਰਤ ਜੋੜੋ ਯਾਤਰਾ ਕੀਤੀ ਤੇ ਕਾਂਗਰਸ ਨੂੰ ਮੁੜ ਪੈਰਾਂ ਸਿਰ ਕੀਤਾ ਤੇ ਅੱਜ 100 ਹੈ।
ਅੱਜ 2 ਸਾਲ ਹੋ ਗਏ ਨੇ ਭਾਰਤ ਜੋੜੋ ਯਾਤਰਾ।
ਹਾਂ, ਉਹ ਭਾਰਤ ਜੋੜੋ ਯਾਤਰਾ ਨੂੰ 2 ਸਾਲ ਹੋ ਗਏ, ਦੇਖੋ 3500 ਕਿਲੋਮੀਟਰ ਦਾ ਸਫ਼ਰ ਤੈਅ ਕੀਤਾ ਪੈਰਾਂ ਤੇ ਤੁਰ ਕੇ, ਤੇ ਅੱਜ ਆਪਣੀ ਪਾਰਟੀ ਨੂੰ ਉਹ ਫਿਰ ਇੱਕ ਵਾਰੀ ਉਹਨਾਂ ਨੇ ਸਟੈਂਡ ਕਰ ਲਿਆ ਤੇ ਲਗਾਤਾਰ ਪ੍ਰਚਾਰ ਕਰ ਰਹੇ ਆ, ਮਤਲਬ ਅਲੱਗ-ਅਲੱਗ ਸਟੇਟਾਂ ਦੇ ਵਿੱਚ ਲਗਾਤਾਰ। ਤੁਸੀਂ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਪੱਪੂ ਦਾ ਟੈਗ ਸੀਗਾ ਜਿਹੜਾ ਉਹਨਾਂ ਨੇ ਧੋ ਕੇ ਸੁੱਟਤਾ।
ਧੋ ਕੇ ਸੁੱਟਤਾ, ਬਿਲਕੁਲ।
ਹਾਂ, ਹੁਣ ਕੋਈ ਉਹਨਾਂ ਨੂੰ ਪੱਪੂ ਦੇ ਨਾਮ ਨਾਲ ਨਹੀਂ ਬੁਲਾਉਂਦਾ।
ਨਹੀਂ ਨਹੀਂ ਕਹਿੰਦਾ, ਟਰੋਲਿੰਗ ਨਹੀਂ ਹੁੰਦੀ।
ਹਾਂ
ਤਾਂ ਨਾਇਬ ਸੈਣੀ ਜੋ ਹਰਿਆਣਾ ਦੇ ਸੀਐਮ ਨੇ, ਉਹਨਾਂ ਦੀ ਵੀ ਸੀਟ ਬਦਲ ਦਿੱਤੀ ਗਈ ਹੈ ਕਿ ਪਹਿਲਾਂ ਉਹ
ਹਾਂ, ਪਹਿਲਾਂ ਕਿਸੇ ਹੋਰ ਸੀਟ ਤੇ ਸੀਗੇ, ਉਹਨਾਂ ਦੀ ਸੀਟ ਵੀ ਹੁਣ ਬਦਲੀ ਗਈ। ਇਹ ਕਈ ਵਾਰੀ ਕੀ ਹੁੰਦਾ ਨਾ ਕਿ ਹੋ ਸਕਦਾ ਉੱਥੇ ਉਹਨਾਂ ਦੀ ਬੀਜੇਪੀ ਜਿਹੜੀ ਉਹਦੀ ਸੀਨੀਅਰ ਲੀਡਰਸ਼ਿਪ ਆ, ਉਹਨਾਂ ਨੂੰ ਇਹ ਲੱਗ ਰਿਹਾ ਹੋਵੇ ਕਿ ਇਹ ਸੀਟ ਦੇ ਉੱਤੋਂ ਮਤਲਬ ਮੌਜੂਦਾ ਮੁੱਖ ਮੰਤਰੀ ਨੇ ਜਾਂ ਇਹ ਹਾਰ ਸਕਦੇ ਆ। ਕਈ ਵਾਰੀ ਕੀ ਹੁੰਦਾ ਕਿ ਉਹ ਸੈਣੀ ਭਾਈਚਾਰੇ ਨਾਲ ਸੰਬੰਧ ਰੱਖਦੇ ਆ ਤੇ ਉਹਨਾਂ ਨੂੰ ਉਸ ਸੀਟ ਤੇ ਭੇਜ ਦਿੱਤਾ ਗਿਆ ਹੋਵੇ ਜਿੱਥੇ ਉਹਨਾਂ ਦੀ ਬਹੁਤ ਗਿਣਤੀ ਆ। ਕੋਈ ਇੱਦਾਂ ਦੀਆਂ ਬਹੁਤ ਸਾਰੀਆਂ ਚੀਜ਼ਾਂ, ਇਹ ਨਿੱਕੇ ਨਿੱਕੇ ਫੈਕਟਰਸ ਨੂੰ ਜਿਹੜੀਆਂ ਪਾਰਟੀਆਂ ਨੇ ਉਹ ਨੋਟ ਕਰਦੀਆਂ ਹੁੰਦੀਆਂ।
ਬਿਲਕੁਲ।
ਤਾਂ ਮੈਨੂੰ ਲੱਗਦਾ ਹੋ ਸਕਦਾ ਇਹਨਾਂ ਕਾਰਨਾਂ ਕਰਕੇ ਸੀਟ ਬਦਲੀ ਹੋਵੇ। ਤੁਸੀਂ ਦੇਖਿਆ ਹੋਣਾ ਆਪਣੇ ਪੰਜਾਬ ਦੇ ਇਲੈਕਸ਼ਨ ਦੇ ਵਿੱਚ ਵੀ ਸਾਬਕਾ ਮੁੱਖ ਮੰਤਰੀ ਚਰਨਜੀਤ ਸਿੰਘ ਚੰਨੀ ਨੂੰ ਦੋ ਜਗ੍ਹਾ ਤੋਂ ਲੜਾਇਆ ਗਿਆ ਸੀ, ਭਦੌੜ ਤੋਂ ਤੇ ਇੱਕ ਉਹਨਾਂ ਦੀ ਆਪਦੀ ਜਿਹੜੀ ਪੈਟ ਸੀਟ ਆ ਉੱਥੋਂ ਲੜੇ ਸੀਗੇ ਇਲੈਕਸ਼ਨ ਉਹ।
ਹਾਂਜੀ ਹਾਂਜੀ ਹਾਂਜੀ।
ਤਾਂ ਇਸ ਅੱਡ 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 ਪਾਲਿਸੀਆਂ ਹੁੰਦੀਆਂ, ਕਿਉਂਕਿ ਚਰਨਜੀਤ ਚੰਨੀ ਜੀ ਦੇ ਕੁਝ ਜਿਹੜੇ ਬਿਆਨ ਸੀਗੇ, ਜਿਵੇਂ ਖਾਸ ਕਰਕੇ ਜਦੋਂ ਮੋਦੀ ਜੀ ਵਾਪਸ ਗਏ ਆ ਤਾਂ ਜਦੋਂ ਉਹਨਾਂ ਨੇ ਕਿਹਾ ਸੀਗਾ ਕਿ ਮੈਂ ਬਚ ਕੇ ਚਲਾ ਗਿਆ ਇੱਥੋਂ, ਤਾਂ ਉਹ ਬਿਆਨ ਤੋਂ ਬਾਅਦ ਜਿਹੜਾ ਚਰਨਜੀਤ ਸਿੰਘ ਚੰਨੀ ਜੀ ਨੇ ਇੱਕ ਬਿਆਨ ਦਿੱਤਾ ਸੀ ਕਿ ਤੁਹਾਡੇ ਕੋਈ ਨੇੜੇ ਨਹੀਂ ਗਿਆ, ਤੁਹਾਨੂੰ ਕਿਸੇ ਨੇ ਕੁਛ ਕਿਹਾ ਨਹੀਂ, ਤਾਂ ਜਦੋਂ ਇਹ ਸਾਰੀ ਗੱਲ ਹੋਈ ਤਾਂ ਲੋਕਾਂ ਨੂੰ ਬੜੀ ਪਸੰਦ ਆਈ ਸੀ, ਮਾਲਵੇ ਵਾਲਿਆਂ ਨੂੰ ਵੀ ਬੜੀ ਪਸੰਦ ਆਈ ਸੀ।
ਹੂੰ
ਤਾਂ ਜਾਣ ਬੁੱਝ ਕੇ ਉਹਨਾਂ ਨੂੰ ਮਾਲਵੇ 'ਚ ਲਿਆਂਦਾ ਗਿਆ ਫਿਰ ਇੱਕ ਸੀਟ ਦੇ ਉੱਪਰ, ਤਾਂ ਕਰਕੇ ਵੀ ਉਹਨਾਂ ਦੀ ਜਿਹੜੀ ਮਕਬੂਲ ਹੋਏ ਸੀਗਾ ਉਹ ਵੀ ਉਹਦਾ ਫਾਇਦਾ ਚੱਕਿਆ ਜਾ ਸਕੇ।
ਜੀ, ਉਹਦਾ ਫਾਇਦਾ ਲਿਆ ਜਾਵੇ।
ਉਹ ਕਈ ਗੱਲਾਂ ਹੁੰਦੀਆਂ ਨੇ, ਕਈ ਫੈਕਟਰਸ ਹੁੰਦੇ ਨੇ।
ਠੀਕ ਹੈ ਜੀ। ਤਾਂ ਆਪਾਂ ਲਾਸਟ ਗੱਲ ਕਰ ਲਈਏ ਹੁਣ, ਕਾਂਗਰਸ ਨੇ ਕੱਲ 31 ਕੈਂਡੀਡੇਟ ਦੀ ਸੂਚੀ ਜਾਰੀ ਕਰਤੀ ਹੈ, ਜਿਹਦੇ ਵਿੱਚੋਂ ਆਪਾਂ ਗੱਲ ਕੀਤੀ ਕਿ ਵਿਨੇਸ਼ ਫੋਗਾਟ ਦਾ ਨਾਮ ਹੈ।
ਹੂੰ ਹੂੰ
ਤਾਂ ਹਰਿਆਣਾ ਕਾਂਗਰਸ ਨੇ ਪਹਿਲਾਂ ਕਿਹਾ ਸੀਗਾ ਕਿ 4 ਸਤੰਬਰ ਨੂੰ ਸਾਰੀ ਸੂਚੀ ਫਾਈਨਲ ਹੋ ਚੁੱਕੀ ਹੈ ਤੇ 4 ਸਤੰਬਰ ਨੂੰ ਆ ਜਾਏਗੀ, ਤੇ ਹੁਣ ਉਹ ਹਜੇ ਵੀ ਡਿਲੇ ਹੋ ਰਹੀ।
ਹਜੇ ਵੀ ਡਿਲੇ ਹੋਈ ਜਾਂਦਾ
ਉਹਦਾ ਮਤਲਬ ਕਿ ਰੀਜ਼ਨ ਮੇਨ ਤਾਂ ਇਹੀ ਜਾਪਦਾ ਹੈ ਕਿ ਜੋ ਆਮ ਆਦਮੀ ਪਾਰਟੀ ਨਾਲ ਗੱਠਜੋੜ ਹੈ ਉਹ ਫਾਈਨਲ ਸਟੇਜਸ ਤੇ ਨਹੀਂ ਪਹੁੰਚ ਰਿਹਾ, ਜਾਂ ਉੱਤੇ ਹਜੇ ਹੋਰ ਚਰਚਾ ਹੋਣੀ ਬਾਕੀ ਹੈ।
ਸ਼ਾਇਦ ਇਸੇ ਕਰਕੇ ਉਹਦੇ ਤੇ ਨਹੀਂ ਕੰਮ ਹੋ ਰਿਹਾ। ਬਾਕੀ ਚਲੋ ਜਿਹੜੀ ਮੈਂ ਪਹਿਲਾਂ ਗੱਲ ਕੀਤੀ ਸੀ ਕਿ ਕਾਂਗਰਸ ਨੂੰ ਇਹ ਵੀ ਡਰ ਹੋ ਸਕਦਾ ਵੀ ਜੇ, ਕਿਉਂਕਿ ਉੱਥੇ ਉਹਨਾਂ ਦੇ ਨਾ ਦਾਅਵੇਦਾਰ ਬੜੇ ਨੇ, 4 4 5 5 10 10 ਦਾਅਵੇਦਾਰ ਨੇ ਇੱਕ ਸੀਟ ਤੇ ਕਿ ਮੈਨੂੰ ਟਿਕਟ ਮਿਲਣੀ ਚਾਹੀਦੀ ਮੈਨੂੰ।
ਹੁਣ ਗੋਕੁਲ ਸੇਤੀਆ ਨੇ ਸਿਰਸਾ ਤੋਂ ਕਾਂਗਰਸ ਜੁਆਇਨ ਕਰ ਲਈ ਹੈ, ਤਾਂ ਜੋ ਸਿਰਸਾ ਤੋਂ ਪਹਿਲਾਂ ਲੜਦੇ ਆ ਜਾਂ
ਹਾਂ, ਉਹ ਪਹਿਲਾਂ ਪਿਛਲੀ ਵਾਰੀ ਉਹ ਆਜ਼ਾਦ ਲੜੇ ਸੀ ਤੇ ਕੁਝ 100 ਵੋਟਾਂ ਦੇ ਨਾਲ ਹੀ ਉਹ ਹਾਰੇ ਸੀ।
ਬਿਲਕੁਲ ਜੀ ਬਿਲਕੁਲ,
ਠੀਕ ਆ, ਹੁਣ ਕਾਂਗਰਸ ਦਾ ਉੱਥੇ ਵੀ ਬੰਦਾ ਕੰਮ ਕਰ ਰਿਹਾ ਹੋਊਗਾ ਕੋਈ ਨਾ ਕੋਈ, ਹਨਾ।
ਉੱਥੇ ਵੀ ਬੰਦਾ ਕੰਮ ਕਰ ਰਿਹਾ ਹੋਊਗਾ, 2 ਜਾਂ 3 ਤੋਂ ਵੱਧ ਵੀ ਹੋ ਸਕਦੇ ਆ, ਤਾਂ ਫਿਰ ਉਹ ਉਹਨਾਂ ਨੂੰ ਮੈਨੇਜ ਕਰਨਾ।
ਹਾਂ, ਉਹਨਾਂ ਚੀਜ਼ਾਂ ਨੂੰ ਮੈਨੇਜ ਕਰਨਾ ਬੜਾ ਔਖਾ ਹੈ। ਹੁਣ ਕਾਂਗਰਸ ਦੇ ਜਿਹੜੇ ਬੰਦੇ ਉੱਥੇ ਹਰਿਆਣਾ ਦੇ ਵਿੱਚ ਮੇਰੇ ਕੋਈ ਸੱਜਣ ਮਿੱਤਰ ਹੈਗੇ ਨੇ, ਉਹ ਕਹਿੰਦੇ ਵੀ ਜੇ ਕਾਂਗਰਸ ਹਾਰੀ ਨਾ, ਕਾਂਗਰਸ ਨੂੰ ਹੀ ਕਾਂਗਰਸ ਹਰਾਊਗੀ, ਵੀ ਬੀਜੇਪੀ ਕਾਂਗਰਸ ਨੂੰ ਨਹੀਂ ਹਰਾ ਸਕਦੀ ਇਸ ਵਾਰ ਹਰਿਆਣੇ ਚੋਂ, ਕਾਂਗਰਸ ਨੂੰ ਕਾਂਗਰਸ ਹਰਾਊਗੀ।
ਹੂੰ ਬਿਲਕੁਲ।
ਉਹਦਾ ਮਤਲਬ ਕਿ ਜਿਹੜਾ ਕੋਈ ਅੰਦਰ ਕੋਈ ਵਿਰੋਧ ਹੈ ਜਾਂ ਕੋਈ ਲੀਡਰ ਕੁਝ ਖਰਾਬ ਕਰ ਸਕਦੇ ਆ, ਉਹਨਾਂ ਕਾਰਨਾਂ ਕਰਕੇ ਤਾਂ ਕਾਂਗਰਸ ਸੱਤਾ ਤੋਂ ਬਾਹਰ ਹੋ ਸਕਦੀ ਹੈ, ਪਰ ਬੀਜੇਪੀ ਕਾਂਗਰਸ ਨੂੰ ਇਸ ਵਾਰ ਹਰਿਆਣੇ ਚੋਂ ਨਹੀਂ ਹਰਾ ਸਕਦੀ।
ਬਿਲਕੁਲ ਜੀ, ਬਿਲਕੁਲ।
ਹਾਂਜੀ,
ਤਾਂ ਜੀ ਹੁਣ ਇਜਾਜ਼ਤ ਲਈਏ, ਫਿਰ ਆਪਾਂ ਕੱਲ ਮਿਲਾਂਗੇ ਫਿਰ ਦੁਬਾਰਾ।
ਬਿਲਕੁਲ ਜੀ। ਹਾਂਜੀ, ਸਾਰੇ ਦਰਸ਼ਕਾਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ।